ਯਾਰ ਆਪਾਂ ਦੋ ਤਿੰਨ ਵਾਰੀ ਲਾ ਸਕਦੇ ਆਂਗੇ। ਪਹਿਲਾਂ ਤਾਂ ਬਈ ਵਾਹਣ ਦੀ ਤਿਆਰੀ ਥੋੜ੍ਹੀ ਵੱਖਰੇ ਢੰਗ ਨਾਲ ਕਰਨੀ ਪੈਂਦੀ ਆਪਾਂ ਨੂੰ।
ਹੂੰ।
ਇਹਦੀ ਵਾਹਣ ਦੀ ਤਿਆਰੀ 'ਚ ਇਹ ਆ ਬਈ ਯਾਰ, ਜਦੋਂ ਤਾਂ ਯਾਰ ਇਹ ਮੈਕਸੀਮਮ ਤਾਂ ਇਹਦਾ ਐਂ ਮੰਨ ਕੇ ਚੱਲੋ ਤੁਸੀਂ ਵੀ ਪੰਜ ਸੌ ਕੁਆਟਲ ਝਾੜ ਵੀ ਦੇ ਸਕਦਾ ਇੱਕ ਕਿੱਲੇ, ਬਸ ਢਾਈ ਸੌ ਜਾਂ ਤਿੰਨ ਸੌ ਗ੍ਰਾਮ ਵੀ ਬਈ ਇੱਕ ਕਿੱਲੇ ਦਾ ਆਪਾਂ ਲਾਉਂਦੇ ਹਾਂ।
ਕਿੱਲੇ ਦਾ ਜੇ ਆਪਾਂ। ਹੂੰ। ਠੀਕ ਹੈ, ਦੋ ਤਿੰਨ ਸੌ ਗ੍ਰਾਮ।
ਕੀ ਗੱਲ ਆ ਵੀ ਤੋਂ ਚੱਕੇ ਨਹੀਂ ਜਾਣੇ ਬਾਹਰ ਚੋਂ, ਤੁਸੀਂ ਚੱਕ ਨਹੀਂ ਸਕਦੇ।
ਠੀਕ ਹੈ, ਜਿਵੇਂ ਹੈਪੀ ਕਹਿੰਦਾ ਸੀ ਚਾਰ ਸੌ ਪੰਜ ਸੌ ਕੁਇੰਟਲ ਇਹ ਹੋ ਹੋ ਸਕਦਾ ਕਿੱਲੇ ਦਾ।
ਹਾਂ ਉਹ ਹਾਂ ਬਸ
ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਕੀ ਹਾਲ ਨੇ ਹੈਪੀ?
ਠੀਕ ਹੈ ਬਈ।
ਜਿਵੇਂ ਤੁਸੀਂ ਕਮੈਂਟ ਕਰੀ ਜਾਂਦੇ ਵੀ ਸਾਨੂੰ ਵਾਟਰਮੈਲਨ ਤੇ ਵੀਡੀਓ ਚਾਹੀਦੀ ਆ, ਤੇ ਹੈਪੀ ਵਾਟਰਮੈਲਨ ਲਾਉਂਦਾ ਹੀ ਰਿਹਾ ਤੇ ਐਤਕੀ ਨਹੀਂ ਲਾਇਆ ਹਨਾ ਹੈਪੀ?
ਨਹੀਂ,
ਤੇ ਵਾਟਰਮੈਲਨ ਬਾਰੇ ਤੁਹਾਨੂੰ ਦਿੰਦੇ ਆ ਜਾਣਕਾਰੀ।
ਐਤਕੀ ਵਾਹਣ ਨਹੀਂ ਵਿਹਲਾ ਹੋਇਆ ਆਪਣੇ ਕੋਲ ਬਈ।
ਹਾਂ, ਵਾਹਣ ਘੱਟ ਵਿਹਲਾ ਸੀਗਾ ਤੇ ਪਰ ਜਦੋਂ ਲਾਉਣੇ ਐਕਸਪੀਰੀਅੰਸ ਤਾਂ ਹੈਗੀ ਆ ਵਾਟਰਮੈਲਨ ਦੀਆਂ ਵੈਰਾਈਟੀਆਂ ਬਾਰੇ, ਵਾਹਣ ਦੀ ਤਿਆਰੀ ਬਾਰੇ, ਉਹਦੇ ਰੋਗਾਂ ਬਾਰੇ ਸਾਰੀ ਜਾਣਕਾਰੀ ਦੱਸਦੇ ਹਾਂ ਤੁਹਾਨੂੰ, ਕਿਉਂਕਿ ਜਿਹੜੇ ਵੀਰ ਵਾਟਰਮੈਲਨ ਲਾਈ ਬੈਠੇ ਆ ਹੁਣ ਆਹ ਮੀਂਹ ਦਾ ਕਰਕੇ ਉਹਨਾਂ ਨੂੰ ਫੰਗਸ ਵਗੈਰਾ ਵੀ ਆਉਂਦੀ ਆ ਨਾ ਹੈਪੀ, ਤੇ ਕਾਫੀ ਜ਼ਿਆਦਾ ਕਮੈਂਟ ਆ ਰਹੇ ਸੀ ਬਾਈਆਂ ਦੇ ਵੀ ਯਾਰ ਵਾਟਰਮੈਲਨ ਤੇ ਵੀਡੀਓ ਦਿਓ।
ਹਾਂ
ਤੇ ਇੱਕ ਬੰਦੇ ਨੇ ਆਪਾਂ ਤੋਂ ਪੁੱਛ ਕੇ ਇੱਥੇ ਲਾਏ ਵੀ ਸੀ, ਕਿਹੜਾ ਅਤਲੇ ਦਾ ਸੀ ਹੈਪੀ ਉਹ ਨਾ, ਉਹਨੇ ਲਾਏ ਵੀ ਸੀਗੇ, ਤੇ ਤਾਂ ਕਰਕੇ ਵੀਡੀਓ 'ਚ ਹੈਗਾ ਤੁਹਾਡਾ ਸਵਾਗਤ ਆ।
ਹਾਂ
ਹੈਪੀ, ਵਾਟਰਮੈਲਨ ਦੀ ਜੇ ਗੱਲ ਕਰੀਏ ਪਹਿਲਾਂ ਤਾਂ ਇਹਦੀ ਰੁੱਤ ਰੁੱਤ ਬਾਰੇ ਦੱਸ ਵੀ ਕਦੋਂ ਲਾ ਸਕਦੇ ਹਾਂ ਆਪਾਂ।
ਇਹਨੂੰ ਬਈ ਯਾਰ ਆਪਾਂ ਦੋ ਤਿੰਨ ਵਾਰੀ ਲਾ ਸਕਦੇ ਆਂਗੇ। ਪਹਿਲਾਂ ਤਾਂ ਬਈ ਇਹਦਾ ਜਿਵੇਂ ਬਾਰ੍ਹਵੇਂ, ਜਿਵੇਂ ਆਪਾਂ ਗਿਆਰ੍ਹਵੇਂ ਦੀ ਪੱਚੀ ਤੋਂ ਬਾਅਦ ਇਹਦੀ ਸਟਾਰਟਿੰਗ ਆ ਗਈ, ਠੀਕ ਆ।
ਹੂੰ। ਠੀਕ ਹੈ,
ਗਿਆਰ੍ਹਵੇਂ ਦੀ ਪੱਚੀ ਤੋਂ ਤੁਸੀਂ ਬਾਰ੍ਹਵੇਂ ਮਹੀਨੇ ਤੱਕ, ਬਾਰ੍ਹਵੇਂ ਮਹੀਨੇ 'ਚ ਮਹੀਨੇ ਦੀ ਪੰਦਰਾਂ ਤੱਕ ਤੁਸੀਂ ਲਾ ਸਕਦੇ ਹੋ।
ਠੀਕ ਹੈ।
ਕਈ ਗਿਆਰ੍ਹਵੇਂ ਦੀ ਵੀਹ ਤੋਂ ਸਟਾਰਟ ਕਰਕੇ ਬਾਰ੍ਹਵੇਂ ਦੀ ਬਸ ਪੰਦਰਾਂ ਕੁ ਤੱਕ ਲਾਉਂਦੇ ਨੇ ਬਈ।
ਹੂੰ।
ਉਹ ਤੋਂ ਬਾਅਦ ਬਈ ਫਿਰ ਜਿਹੜਾ ਇਹਦਾ ਲਾਉਣ ਦਾ ਸਮਾਂ, ਫਿਰ ਪਹਿਲੇ ਮਹੀਨੇ ਦੇ ਆਪਾਂ ਮੰਨ ਲਾ ਪਹਿਲਾ ਮਹੀਨੇ ਤੋਂ ਖਤਮ ਹੋ ਗਿਆ ਬਈ, ਪਹਿਲਾ ਮਹੀਨਾ ਖਤਮ ਹੋ ਗਿਆ, ਦੂਜਾ ਮਹੀਨਾ ਸਟਾਰਟ ਹੁੰਦਾ, ਉਦੋਂ ਆਪਾਂ ਇਹਨੂੰ ਤਿਆਰੀ ਕਰਦੇ ਹਾਂ ਬਈ ਇਹਨੂੰ।
ਹੂੰ। ਫਰਵਰੀ ਦੇ ਸ਼ੁਰੂ 'ਚ।
ਹਾਂ, ਫਰਵਰੀ ਦੇ ਸ਼ੁਰੂ 'ਚ ਲਾਉਣ ਦੀ ਤਿਆਰੀ ਕਰਦੇ ਹਾਂ।
ਹੂੰ ਹੂੰ ਹੂੰ।
ਤੁਸੀਂ ਇਹਨੂੰ ਬਈ ਤੀਜੇ ਮਹੀਨੇ 'ਚ ਵੀ ਲਾ ਸਕਦੇ ਹੋਗੇ।
ਮਾਰਚ 'ਚ, ਅਪ੍ਰੈਲ 'ਚ, ਕਣਕ ਤੋਂ ਕਣਕ ਤੋਂ ਬਾਅਦ ਉਦੋਂ ਨਹੀਂ ਲੱਗਦਾ।
ਹਾਂ, ਮਾਰਚ ਅਪ੍ਰੈਲ ਨਹੀਂ, ਉਦੋਂ ਨਹੀਂ ਲੱਗਦਾ।
ਮੰਨ ਲਓ ਹੁਣ ਲਾਸਟ ਟਾਈਮ ਇਹਦਾ, ਹੁਣ ਮਾਰਚ ਚੜ੍ਹ ਗਈ ਅੱਜ, ਤੇ ਅੱਜ ਹੁਣ ਇਹਦਾ ਲਾਸਟ ਟਾਈਮ ਆ,
ਹਾਂ, ਹੋ ਲੱਗ ਤਾਂ ਉਦੋਂ ਵੀ ਜਾਂਦਾ ਬਈ, ਉਦੋਂ ਗਾਹਾਂ ਜਾ ਕੇ ਮੀਂਹ ਪੈਣ ਲੱਗ ਜਾਂਦੇ ਆ, ਫਿਰ ਮੀਂਹ ਇਹਨੂੰ ਦਿੱਕਤ ਦਿੰਦਾ, ਝਾੜ ਕੱਢ ਜਾ।
ਉਹ ਝਾੜ ਘੱਟ ਜਾਂਦਾ। ਠੀਕ ਹੈ। ਤੇ ਕੀ ਇਹਦਾ ਕੀ ਪ੍ਰੋਸੈਸ ਹੁੰਦਾ ਗਾ ਲਾਉਣ ਦਾ, ਵੀ ਪਨੀਰੀ ਤਿਆਰ ਕਰਨੀ ਚਾਹੀਦੀ ਹੈ?
ਨਹੀਂ, ਪਨੀਰੀ ਨਹੀਂ ਬਈ ਯਾਰ, ਇਹਦੇ ਸਿੱਧੇ ਬੀਜ ਕਾਮਯਾਬ ਬੈਸਟ।
ਬੈਸਟ ਆ। ਹੂੰ
ਜੇ ਆਪਾਂ ਹੁਣ ਮੰਨ ਲਓ ਆਪ ਜਾਂ ਫਿਰ ਨਰਸਰੀ ਤਿਆਰ ਕਰ ਲਓ ਪਰੋ ਟਰੇਆਂ 'ਚ, ਉਹ ਵੀ ਠੀਕ, ਉਹ ਵੀ ਬੈਸਟ ਹੈ ਜੀ।
ਹੂੰ। ਠੀਕ ਹੈ। ਨਹੀਂ ਫਿਰ ਸਾਰਿਆਂ ਨਾਲੋਂ ਬੈਸਟ ਤਰੀਕਾ ਹੈਗਾ ਬੀਜ ਲਾ ਦੇ ਵੱਟਾਂ 'ਚ।
ਬੀਜ ਲਾ ਦਿਓ। ਹਾਂ
ਠੀਕ ਹੈ। ਤੇ ਇਹਦੇ ਜਿਵੇਂ ਹੈਪੀ ਪਹਿਲਾਂ ਵਾਹਣ ਦੀ ਤਿਆਰੀ ਦੀ ਗੱਲ ਹੀ ਕਰੀਏ ਆਪਾਂ, ਚੱਲ ਲਾਉਣਾ ਤਾਂ ਬੰਦੇ ਨੇ ਕਿਹੜੀ ਕਿਸੇ ਰੁੱਤ 'ਚ ਹੀ ਹੋਵੇ, ਹੁਣ ਜੇ ਮਾਰਚ ਚੱਲੀ ਜਾਂਦੀ ਹੈ, ਵਾਹਣ ਦੀ ਤਿਆਰੀ 'ਚ ਥੱਲੇ ਕੀ ਕੁਛ ਦੇਣਾ ਪੈਂਦਾ ਇਹਦੇ?
ਹਾਂ। ਵਾਹਣ ਦੀ ਤਿਆਰੀ ਇਹਦੀ ਐਂ ਆ ਬਈ ਯਾਰ, ਇਹਦੀ ਵਾਹਣ ਦੀ ਤਿਆਰੀ ਥੋੜ੍ਹੀ ਵੱਖਰੇ ਢੰਗ ਨਾਲ ਕਰਨੀ ਪੈਂਦੀ ਆਪਾਂ ਨੂੰ।
ਹੂੰ
ਇਹਦੀ ਵਾਹਣ ਦੀ ਤਿਆਰੀ 'ਚ ਇਹ ਆ ਬਈ ਯਾਰ, ਜਦੋਂ ਆਪਾਂ ਮੰਨ ਲਓ ਹੁਣ ਆਪਣਾ ਸਾਰਿਆਂ ਦਾ ਵਾਹਣ ਦਸਵੇਂ ਮਹੀਨੇ ਦੀ ਵੀਹ ਵੂਹ ਨੂੰ ਵਿਹਲਾ ਹੋ ਜਾਂਦਾ ਵੀ ਜੀਰੀਆਂ ਵੱਢ ਕੇ।
ਹੂੰ। ਜਾਂ ਜਿਵੇਂ ਹੁਣ ਹੁਣ ਲਾਉਣਾ ਜਿਹੜੇ ਨੇ, ਉਹ ਤਾਂ ਇੱਕੋ ਹੀ ਪ੍ਰੋਸੈਸ ਹੋਊਗਾ ਵਾਹਣ ਦੀ ਤਿਆਰੀ ਤਾਂ।
ਹਾਂ, ਜਾਂ ਜਿਹਨੇ ਹਾਂ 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 ਪ੍ਰੋਸੈਸ ਇੱਕੋ ਹੀ ਹੈ, ਜਿਵੇਂ ਹੁਣ ਆਪਾਂ ਜੀਰੀ ਵਾਲੇ ਵਾਹਣਾਂ ਦੇ ਵਿੱਚ ਹੀ ਲਾਉਂਦੇ ਆ ਬਈ।
ਉਦੋਂ ਬਸ ਐਨਾ ਉਦੋਂ ਮਲਚਿੰਗ ਸ਼ੀਟ ਤੇ ਲਾਉਣਾ ਪੈਂਦਾ, ਹੁਣ ਆਪਣਾ ਊਂ ਲੱਗ ਜੂ। ਹੂੰ।
ਨਹੀਂ, ਹੁਣ ਵੀ ਮਲਚਿੰਗ ਸੀਟ 'ਤੇ ਹੀ ਵੱਧ ਕਾਮਯਾਬ ਉਹ ਊਂ ਨਾਲੋਂ, ਵੀ ਊਂ ਲਾਉਣ ਦੀ ਖੇਚਲਾ ਨਾ ਕਰਨ ਯਾਰ, ਕਿਉਂਕਿ ਊਂ ਲਾਉਣ ਨਾਲ ਨਾ ਝਾੜ ਦਾ ਬੜਾ ਫਰਕ ਪੈਂਦਾ।
ਠੀਕ ਆ, ਠੀਕ ਆ, ਠੀਕ।
ਹੋ ਤਾਂ ਜਾਊਗਾ ਊਂ ਵੀ, ਕੋਈ ਗੱਲ ਨਹੀਂ, ਪਰ ਝਾੜ 'ਤੇ ਬੜਾ ਅਸਰ ਪੈਂਦਾ ਬਾਈ।
ਹੂੰ ਹੂੰ।
ਜੇ ਪਾਣੀ ਵੱਧ ਘੱਟ ਲੱਗ ਜੇ ਫਿਰ ਇਹ ਫੰਗ ਇਹਨੂੰ ਬਲਾਈਟ ਬਾਹਲੀ ਛੇਤੀ ਆਉਂਦੀ ਹੈ।
ਠੀਕ ਆ। ਹੂੰ
ਇਹਦਾ ਐਂ ਬਈ, ਜੇ ਤੁਸੀਂ ਗ- ਮੰਨ ਲਓ ਗਿਆ ਉਹ ਬਈ ਜਿਹੜਾ ਬਈ ਹੁਣ ਆਪਾਂ ਜਦੋਂ ਆਪਾਂ ਵਾਹਣ ਵਿਹਲਾ ਹੋ ਗਿਆ ਬਈ ਆਪਣਾ ਜੀਰੀ ਵਾਲਾ, ਜੀਰੀ ਵਾਲੇ ਵਾਹਣ ਨੂੰ ਬਈ ਆਪਾਂ ਇਹ ਨਹੀਂ ਹੈਗਾ ਵੀ ਵਾਹਣ ਨੂੰ, ਕਿਉਂਕਿ ਜੀਰੀ ਵਾਲੇ ਵਾਹਣ 'ਚ ਗਿੱਲ ਬਹੁਤ ਜ਼ਿਆਦਾ ਹੁੰਦੀ ਹੈਗੀ।
ਹੂੰ ਹੂੰ
ਇੱਕ ਤਾਂ ਬਈ ਜੀਰੀ ਵਾਲੇ ਜਿਹੜੇ ਵਾਹਣ 'ਚ ਇਹ ਲਾਉਣਾ ਗਾ, ਉਹ ਇੱਕ ਧਿਆਨ ਰੱਖਿਓ ਵੀ ਉਹ ਜੀਰੀ ਦਾ ਪਾਣੀ ਥੋੜ੍ਹਾ ਜਿਹਾ ਪਹਿਲਾਂ ਬੰਦ ਕਰ ਦਿਓ, ਠੀਕ ਆ, ਵੀ ਵਾਹਣ ਕਿਉਂਕਿ ਉਹ ਉਨੀ ਨਮੀ ਨਹੀਂ ਚਾਹੀਦੀ ਹੁੰਦੀ ਆਪਾਂ ਨੂੰ ਵਾਹਣ ਦੇ ਵਿੱਚ ਇਹਦੇ 'ਚ।
ਹੂੰ ਹੂੰ
ਵੀ ਦੂਜੇ ਜਿਵੇਂ ਦੂਜੇ ਵਾਹਣ ਤਾਂ ਆਪਾਂ ਕਣਕ ਬੀਜਣੀ ਹੁੰਦੀ ਆ ਬਈ, ਇਹਦੇ ਵਾਹਣ ਦੇ ਵਿੱਚ ਵੀ ਦੂਜੇ ਨੂੰ ਬਈ ਦਸ ਪੰਦਰਾਂ ਦਿਨ ਪਾਣੀ ਪਹਿ ਪਹਿਲਾਂ ਬੰਦ।
ਹੂੰ ਇਹਦੇ ਨਾਲ ਮੰਨ ਲਾ ਜਿੰਨਾ ਭੁਰਭੁਰਾ ਬਣਾਉਣਾ ਉਨਾ ਹੀ ਚੰਗਾ।
ਹਾਂ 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 ਹੁਣ ਹੁਣ ਬਈ ਐਵੇਂ ਹਾਂ ਰੁੱਖਾ ਮਿਲ ਜੂਗਾ।
ਹੁਣ ਤਾਂ ਠੱਖਾ ਠੀਕ ਆ ਜੂ, ਹੁਣ ਤਾਂ ਜਿਵੇਂ ਆਲੂ ਵਾਲੇ ਜਿਹੜੇ ਮਟਰਾਂ ਚ ਲਾਉਣਗੇ ਉਹ ਤਾਂ ਬਾਹਣ ਰੁੱਖਾ ਹੀ ਮਿਲ ਜੂ।
ਇਹਦਾ ਐਂ ਬਈ ਇਹਨੂੰ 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 ਉਹ ਤੋਂ ਬਾਅਦ ਵਾਹ ਵਾਹ ਕੇ ਛੱਡਣਾ ਆਪਾਂ, ਖੁੱਲ੍ਹਾ ਛੱਡਣਾ ਵੀ ਫੰਗਸ ਇਹ 'ਚੋਂ ਦੂਰ ਹੋ ਜੇ।
ਬਾਕੀ ਐਂ ਰੋਟਾਵੇਟਰ ਮਾਰ ਕੇ ਰੁੱਖਾ ਕਰ ਲਓ। ਹੂੰ ਹੂੰ ਠੀਕ ਹੈ,
ਵੀ ਫੰਗਸ ਦਾ ਜੇ ਇਹ 'ਚ ਰੋਗ ਰਿਹਾ ਬਈ ਯਾਰ, ਫਿਰ ਵਾਟਰਮੈਲਨ ਫੰਗਸ ਦੀ ਆਉਂਦੀ ਹੈ, ਫੰਗਸ ਦੀ ਵੀ ਆਉਂਦੀ ਹੈ ਅਤੇ ਦੂਜਾ ਨੰਬਰ ਵੀ ਇਹਨੂੰ ਨੀਮਾਟੋਡ ਦੀ ਸਮੱਸਿਆ ਵੱਧ ਆਉਂਦੀ ਹੈ, ਠੀਕ ਹੈ।
ਕਿਉਂਕਿ ਇਹਨੂੰ ਸਾਨੂੰ ਵੱਧ ਦਿੱਕਤ ਮਿਲਦਾ ਫੰਗਸ ਦੀ ਆਉਂਦੀ। ਹੂੰ ਠੀਕ ਆ।
ਇਹਦੀ ਜੜ੍ਹਾਂ 'ਚ ਗੰਢਾਂ ਬਣਨ ਲੱਗ ਜਾਂਦੀਆਂ ਨੇ, ਫਿਰ ਬਈ ਇਹ ਮੰਨ ਲਓ ਬੱਲਾ ਗਰੋਥ ਨਹੀਂ ਕਰਦੀਆਂ ਹੈਗੀਆਂ।
ਹੂੰ ਹੂੰ ਮੰਨ ਲਾ ਬਾਣ ਨੂੰ ਪੂਰਾ ਸੁੱਕਾ ਕਰ ਲਓ ਤੇ ਬਾਹਰ ਨੂੰ ਕਰ ਲਓ ਭੁਰਭੁਰਾ।
ਹਾਂ
ਠੀਕ ਹੈ। ਜੇ ਆਪਾਂ ਫਰਟੀਲਾਈਜ਼ਰ ਦੀ ਗੱਲ ਕਰੀਏ ਥੱਲੇ
ਫਰਟੀਲਾਈਜ਼ਰ ਦਾ ਤਾਂ ਐਂ ਬਈ ਫਰਟੀਲਾਈਜ਼ਰ ਹਾਂ ਮਟ ਸਾਰੇ ਬਈ ਪਹਿਲਾਂ ਆਪਾਂ ਸਾਰਿਆਂ ਨੂੰ ਥੱਲੇ ਹੀ ਦੇਵਾਂਗੇ, ਆਪਾਂ ਜਿੰਨੇ ਫਰਟੀਲਾਈਜ਼ਰ ਦੇਵਾਂਗੇ।
ਮਲਚਿੰਗ ਸੀਟ ਤੇ ਤਕਰੀਬਨ ਸਾਰੇ ਥੱਲੇ ਹੀ ਦੇਈਏ ਹਨਾ। ਹੂੰ ਉਹਦੇ 'ਚ ਕੀ ਕੁਛ ਆ ਜਾਂਦਾ
ਫਰਟੀਲਾਈਜ਼ਰ ਬਈ ਇਹ ਚੀਜ਼ਾਂ ਨੂੰ ਥੋੜ੍ਹਾ ਵੱਧ ਚਾਹੀਦਾ, ਕਿਉਂਕਿ ਝਾੜ ਪੱਖੋਂ ਕੋਈ ਰਿਕਾਰਡ ਇਹਨਾਂ ਦਾ ਅੱਜ ਤੱਕ ਕੋਈ ਨਹੀਂ ਹੈਗਾ ਵੀ ਕਿੰਨਾ ਵੀ ਕੱਢ ਸਕਦਾ ਬਈ।
ਕਿ ਮੈਕਸੀਮਮ ਕਿੰਨਾ ਆਪਾਂ ਕਿੰਨਾ ਲਿਆ ਸੀ ਕਿੱਲੇ ਦਾ ਜੇ ਆਪਾਂ?
ਮੈਕਸੀਮਮ ਤਾਂ ਯਾਰ ਇਹ ਮੈਕਸੀਮਮ ਤਾਂ ਇਹਦਾ ਐਂ ਮੰਨ ਕੇ ਚੱਲੋ ਤੁਸੀਂ ਵੀ ਪੰਜ ਸੌ ਕੁਆਟਲ ਝਾੜ ਵੀ ਦੇ ਸਕਦਾ ਇੱਕ ਕਿੱਲੇ 'ਚ, ਚਾਰ ਪੰਜ ਸੌ ਕੁਆਟਲ ਝਾੜ ਦੇ।
ਹੂੰ ਕਿਉਂਕਿ ਇਹ ਵੀ ਤਿੰਨ ਚਾਰ ਕਨਾਲਾਂ ਤਾਂ ਲਾਉਂਦਾ ਰਿਹਾ ਹੈਗਾ।
ਹੂੰ ਆਪਾਂ ਐਂ ਸੀ ਫਿਰ ਆਪਾਂ ਬਈ ਉੱਥੇ ਜਿਵੇਂ ਹੁਣ ਆਪਣੇ ਮਾਨਸਾ ਫਾਟਕ ਹੈ, ਆਪਾਂ ਉੱਥੇ ਲਿਆ ਕੇ ਢੇਰ ਮਾਰ ਲੈਂਦੇ ਹੁੰਦੇ ਸੀ ਅਤੇ ਹੌਲੀ ਹੌਲੀ ਵੇਚੀ ਜਾਂਦੇ ਰਹਿੰਦੇ ਸੀ ਆਪਦਾ ਵੀ ਬਾਕੀ ਨਾਲ ਨਾਲ ਕੱਢ।
ਹੂੰ ਹੂੰ ਠੀਕ ਹੈ। ਚਲੋ ਆਪਾਂ ਫਰਟੀਲਾਈਜ਼ਰ ਦੱਸ ਦਈਏ ਥੱਲੇ ਕਿਹੜੇ ਕਿਹੜੇ ਪਾਉਣੇ ਆ।
ਹਾਂ ਫਰਟੀਲਾਈਜ਼ਰ ਦਾ ਐਂ ਬਈ ਫਰਟੀਲਾਈਜ਼ਰ ਇਹ 'ਚ ਥੋੜ੍ਹੇ ਜਿਹੇ ਵੱਧ ਹੀ ਦੇਣੇ ਪੈਂਦੇ ਨੇ।
ਹੂੰ
ਫਰਟੀਲਾਈਜ਼ਰ ਆਇਆ ਬਈ ਲਗਭਗ ਦੋ ਬੋਰੀਆਂ ਆਪਾਂ ਡੀ ਏ ਪੀ ਦੀਆਂ ਥੱਲੇ ਦੇਣੀਆਂ ਇੱਕ ਕਿੱਲੇ ਦੀ, ਅਤੇ ਲਗਭਗ ਬਈ ਦੋ ਦੋ ਬੋਰੀਆਂ ਆਪਾਂ ਆਹ ਦੇਣੀ ਸੁਪਰ ਆਪਣਾ।
ਥੱਲੇ। ਠੀਕ ਆ। ਦੋ ਬੋਰੀਆਂ ਡੀ ਏ ਪੀ ਆ ਗਈਆਂ ਦੋਸਤੋ, ਦੋ ਬੋਰੀਆਂ ਆ ਗਈਆਂ ਸੁਪਰ ਦੀਆਂ।
ਹਾਂ ਅਤੇ ਇਹ ਚੀਜ਼ ਨੂੰ ਬਈ ਪੋਟਾਸ਼ ਦੀ ਵੱਧ ਲੋੜ ਪੈਂਦੀ ਹੈਗੀ, ਠੀਕ ਹੈ।
ਠੀਕ ਆ। ਹੂੰ
ਪੋਟਾਸ਼ ਇਹਨੂੰ ਆਪਾਂ ਐਮ ਓ ਪੀ ਦੇਣਾ ਉਹ ਜਿਹੜਾ ਸੱਠ ਪਰਸੈਂਟ ਵਾਲਾ।
ਮਿਊਰੇਟ ਆਫ ਪੋਟਾਸ।
ਹਾਂ ਹਾਂ ਡੂਢ ਡੂਢ ਗੱਟਾ ਬਈ ਤੁਸੀਂ।
ਜਿਵੇਂ ਦੋਸਤੋ ਆਪਣੀ ਫਰਟੀਲਾਈਜ਼ਰ ਮਿਰਚ ਵਾਲੀ ਵੀਡੀਓ ਪਈ ਨਾ, ਉਵੇਂ ਸਾਰੇ ਇਕੱਠੇ ਕਰਕੇ ਤੁਸੀਂ ਦੇ ਸਕਦੇ ਹੋ ਨਾ।
ਹੂੰ ਹਾਂ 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 ਡੂਢ ਗੱਟਾ ਬਈ ਪੋਟਾਸ਼ ਦਾ।
ਦੋ ਡੀ ਏ ਪੀ ਹੋ ਗਈਆਂ, ਦੋ ਸੁਪਰ ਹੋ ਗਈਆਂ, ਡੂਢ ਗੱਟਾ ਪਟਾਸ ਦਾ ਹੋ ਗਿਆ।
ਹਾਂ ਅਤੇ ਲਗਭਗ ਬਈ ਤੁਸੀਂ ਇਹਦੇ ਵਿੱਚ ਜੇ ਹੁਣ ਜਿਹੜਾ ਵੀ ਰੂਮ ਤਾਂ ਅਸੀਂ ਪੱਚੀ ਕਿੱਲੋ ਪਾਉਣੀ ਪਾਉਣੀ ਆਪਾਂ ਇੱਕ ਕਿੱਲੇ ਦਾ, ਜੇ ਤੁਸੀਂ ਪੰਜਾਹ ਕਿੱਲੋ ਕੈਲਸ਼ੀਅਮ ਵੀ ਪਾ ਦੋਗੇ ਤਾਂ ਵੀ ਤੁਹਾਡੇ ਲਈ ਬਹੁਤ ਵਧੀਆ ਗੱਲ ਹੈ।
ਹੂੰ ਹੂੰ
ਜਿਹੜਾ ਨਵਾਂ ਵਾਹਣ ਆ ਉਹਦੇ 'ਚ ਪੱਚੀ ਕਿੱਲੋ ਨਾਲ ਵੀ ਡੰਗ ਲੈ ਜੂ, ਜਿਹਦੇ 'ਚ ਸਬਜ਼ੀ ਪਹਿਲਾਂ ਲੱਗਦੀ ਆ ਰਹੀ ਹੈ ਬਈ ਉਹ 'ਚ ਪੰਜਾਹ ਕਿੱਲੋ ਪਾ ਦੋਗੇ, ਕਿਉਂਕਿ ਇਹ ਚੀਜ਼ ਦਾ ਫਰੂਟ ਬਹੁਤ ਜ਼ਿਆਦਾ ਸਾਈਜ਼ ਵੱਡਾ ਹੁੰਦਾ ਫਰੂਟ ਦਾ ਬਈ, ਇਹਨੂੰ ਕੈਲਸ਼ੀਅਮ ਦੀ ਵ ਹਾਂ ਕੈਲਸ਼ੀਅਮ ਦੀ ਵੱਧ ਲੋੜ ਪੈਂਦੀ ਆ।
ਹੂੰ ਪੰਜ ਪੰਜ ਕਿਲੋ ਦੇ ਹੋ ਜਾਂਦੇ ਆ। ਹੂੰ
ਇਹ 'ਚ ਲਗਭਗ ਬਈ ਪੰਜਾਹ ਕਿੱਲੋ ਕੈਲਸ਼ੀਅਮ ਪਊਗਾ ਅਤੇ ਲਗਭਗ ਬਈ ਇੱਕ ਕਿੱਲੇ ਦਾ ਆਪਾਂ ਦਸ ਤੋਂ ਲੈ ਕੇ ਪੰਦਰਾਂ ਕਿੱਲੋ ਸਲਫਰ ਸਿੱਟਣਾ ਥੱਲੇ ਥੱਲੇ।
ਠੀਕ ਹੈ। ਥੱਲੇ।
ਹਾਂ ਨੱਬੇ ਪਰਸੈਂਟ ਵਾਲਾ ਜਿਹੜਾ ਵੀ ਆਉਂਦਾ ਆਪਣਾ ਪਾਊਡਰ ਫਾਰਮ ਵਾਲਾ, ਤੁਸੀਂ ਮਿਕਸ ਕਰਕੇ ਮਿਕਸ ਕਰਕੇ ਬਈ ਮਿਕਸ ਕਰਕੇ ਸਿੱਟ ਸਕਦੇ ਹੋਗੇ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਬਈ ਤੁਸੀਂ ਜਿਵੇਂ ਹੁਣ ਰੂੜੀ ਦੇ ਕਈ ਵਾਰ ਦੇ ਰੂੜੀ ਦੀ ਰੇਹ ਜੇ ਤੁਹਾਡੇ ਕੋਲ ਹੈਗੀ ਆ ਬਈ ਉਪਲਬਧ, ਤਾਂ ਤੁਸੀਂ ਰੂੜੀ ਦੇ ਰੇਹ ਦੀ ਵੀ ਬਈ ਤਿੰਨ ਚਾਰ ਟਰਾਲੀਆਂ ਇੱਕ ਕਿੱਲੇ ਮਗਰ ਪਾ ਦਿਓ। ਅਤੇ ਨਾਲ ਨਾਲ ਬਈ ਮੈਂ ਹੁਣ ਇੱਕ ਹੋਰ ਦੱਸ ਦਿੰਦਾ,
ਰੂੜੀ ਦੀ ਇਹ ਪਾਉਣ ਸਾਰ ਹੈਪੀ ਆਪਾਂ ਇਹਨੂੰ ਮੰਨ ਲਾ ਵਾਹ ਕੇ ਬੰਨ ਤਿਆਰ ਕਰਕੇ ਲਾ ਸਕਦੇ ਹਾਂ, ਕਿਉਂਕਿ ਪੰਜ ਚਾਰ ਦਿਨ ਠਹਿਰਨਾ ਇਹ ਗੱਲ ਠੀਕ ਆ, ਕਿਉਂਕਿ ਹੁਣ ਜਿਵੇਂ ਠੰਡ 'ਚ ਤਾਂ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਬਾਈ, ਨਾਲ ਨਾਲ ਵਾਹ ਕੇ ਵਾਹਣ ਆਪਾਂ ਲਾ ਸਕਦੇ ਹਾਂ। ਜੇ ਰੂੜੀ ਦੀ ਰੇਹ ਪਾ ਲਓਗੇ ਤਾਂ ਬੈਸਟ ਆ ਬਾਈ। ਨਾਲ ਬਾਈ ਇੱਕ ਹੋਰ ਆ ਵੀ ਇਹ ਫਰਟੀਲਾਈਜ਼ਰ ਦਾ ਮਾਈਕੋਰਾਈਜ਼ਾ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਇਹ ਜਿਹੜੇ ਬਈ ਇਹ ਫਰਟੀਲਾਈਜ਼ਰ ਹੁੰਦੇ ਆ ਵੀ ਇਹਨਾਂ ਦੇ ਵਿੱਚ ਜਿਹੜੇ ਹੁਣ ਤਾਕਤ ਹੁੰਦੀ ਆ ਉਹਨੂੰ ਤੋੜਨ ਵਾਸਤੇ ਮਾਈਕੋਰਾਈਜ਼ਾ ਕੰਮ ਕਰਦਾ।
ਹੂੰ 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 ਹੂੰ
ਤੁਸੀਂ ਮਾਈਕੋਰਾਈਜ਼ਾ ਬਈ ਇੱਕ ਕਿੱਲੇ ਦਾ ਛੇ ਤੋਂ ਲੈ ਕੇ ਦਸ ਕਿੱਲੋ ਤੱਕ ਵੀ ਦੇ ਸਕਦੇ ਹੋਗੇ। ਉਹ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਕਿੰਨਾ ਖਰਚਾ ਕਰਦੇ ਹਾਂ, ਕਿਉਂਕਿ watermelon ਦੀ ਖੇਤੀ ਇਹੋ ਜਿਹੀ ਆ ਬਾਈ, ਜਿੰਨਾ ਇਹ 'ਤੇ ਖਰਚਾ ਕਰ ਦਾਂਗੇ ਉਨਾ ਹੀ ਇਹਦਾ ਝਾੜ ਅਪ ਹੋਈ ਜਾਊਗਾ।
ਠੀਕ ਹੈ, ਠੀਕ ਹੈ।
ਜਿੰਨਾ ਵੀ ਆਪਾਂ ਉਹ ਕਰ ਦਾਂਗੇ ਖਰਚਾ ਕਰਨ ਦੀ ਵੀ ਆਪਾਂ ਇਨਕਮ ਦੇ ਹਿਸਾਬ ਨਾਲ ਜਿੰਨੇ ਆਪਾਂ ਖਰਚਾ ਕਰਦੇ ਹਾਂ ਉਨੇ ਹੀ ਝਾੜ ਅਪ ਜਾਈ ਜਾਊਗਾ ਬਈ ਇਹਦਾ।
ਹੂੰ
ਅਤੇ ਨਾਲ ਨਾਲ ਬਈ ਐਂ ਆ ਵੀ ਜਿਹੜੇ ਵਾਹਣਾਂ ਦੇ ਵਿੱਚ ਬਈ ਨੀਮਾਟੋਡ ਦੀ ਸਮੱਸਿਆ ਆਉਂਦੀ ਹੈਗੀ ਹੈ ਨਾ, ਵੀ ਜਾਂ ਪਤਾ ਵੀ ਸਾਡੇ ਵਾਹਣ ਦੇ ਕਈ ਝੋਨਿਆਂ ਨੂੰ ਵੀ ਆਉਂਦੀ ਰਹਿੰਦੀ ਹੈ ਇਹ ਚੀਜ਼।
ਹੂੰ ਆਉਂਦੀ।
ਹਾਂ, ਅਤੇ ਇਹ ਬਈ ਫਿਰ ਉਹ ਬਈ ਉਹ ਇਨਵੈਟੋ ਫਰੀ I P L ਦਾ ਆਉਂਦਾ, ਉਹ ਪਾ ਸਕਦੇ ਹੈਗੇ।
ਹੂੰ ਉਹਦੇ ਉਹਦੇ ਨਿਸ਼ਾਨੀ ਇਹ ਹੈਗੀ, ਉਹਦੇ ਗੰਢਾਂ ਜਿਹੀਆਂ ਦੇ ਬਣੀਆਂ ਹੋਈਆਂ, ਫੋਟੋ ਵੀ ਗੰਢਾਂ ਜਿਹੀਆਂ ਦੀ ਲੱਗੀ ਹੁੰਦੀ ਉਹਤੇ।
ਹਾਂ, ਵੀ ਗੰਢਾਂ ਬਣ ਜਾਂਦੇ ਆ। ਹਾਂ ਹਾਂ, ਅਤੇ ਇਨਵੈਟੋ ਫਰੀ ਆਉਂਦਾ ਬਾਈ, ਉਹ ਤੁਸੀਂ ਪਾ ਸਕਦੇ ਹੋਗੇ।
ਹੂੰ
ਅਤੇ ਬਾਕੀ ਬਈ ਆਪਾਂ ਸੂਡੋਮੋਨਾਸ ਅਤੇ ਟ੍ਰਾਈਕੋਡਰਮਾ ਲਾਜ਼ਮੀ ਸੁੱਟਣਾ ਵਾਹਣ ਦੇ ਵਿੱਚ ਬਈ, ਦੋ ਦੋ ਕਿੱਲੋ ਦੇ ਸਕਦੇ ਹਾਂ ਆਪਾਂ ਇੱਕ ਕਿੱਲੇ।
ਕਿੰਨਾ ਕਿੰਨਾ? ਠੀਕ ਹੈ। ਨੋਵੈਟੋ ਫਰੀ ਵੀ ਕਿੱਲੋ ਬਹੁਤ ਆ ਨਾ, ਨੋਵੈਟੋ ਫਰੀ ਕਿੱਲੋ ਬਹੁਤ ਆ ਦੋਸਤੋ।
ਹਾਂ, ਕਿੱਲੋ ਬਹੁਤ ਆ ਨੋਵੈਟੋ ਫਰੀ। ਅਤੇ ਦੂਜੇ ਆਪਾਂ ਬਈ ਇਹ ਦੋ ਦੋ ਕਿੱਲੋ ਦੇ ਸਕਦੇ ਹਾਂ ਸੂਡੋਮੋਨਾਸ ਅਤੇ ਟ੍ਰਾਈਕੋਡਰਮਾ।
ਹੂੰ ਹੂੰ ਹੂੰ
ਇਹ ਅਹਿਮ ਰੋਲ ਅਦਾ ਕਰਦੇ ਆ ਬਾਈ। ਜੇ ਤੁਸੀਂ ਰੂੜੀ ਪਾਈ ਆ ਤਾਂ ਟ੍ਰਾਈਕੋਡਰਮਾ ਤੁਹਾਡੇ ਵਾਹਣ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਦੇਊਗਾ ਤੁਹਾਡੇ ਵਾਹਣ ਨੂੰ।
ਜਿਵੇਂ ਹੈਪੀ ਆਪਾਂ ਗੱਲ ਕਰੀਏ ਵੀ ਡੀ ਏ ਪੀ ਜੋ ਆਹ ਆ ਗਈ, ਡੀ ਏ ਪੀ ਸੁਪਰ, ਇਹਨਾਂ ਦੇ ਰੇਟ ਤਾਂ ਸਾਰਿਆਂ ਨੂੰ ਪਤਾ ਹੀ ਆ ਨਾ।
ਹਾਂ ਬਈ,
ਇੱਕ ਵਾਰੀ ਆਪਾਂ ਨੋਵੈਟੋ ਫਰੀ ਦਾ ਰੇਟ ਕੀ ਆ?
ਨੋਵੈਟੋ ਫਰੀ ਬਈ ਇਹ ਤੁਹਾਨੂੰ ਦੋ ਸੌ ਤੀਹ ਚਾਲੀ ਰੁਪਈਆ ਦਾ ਇਹ ਕਿੱਲੋ ਮਿਲ ਜਾਂਦਾ।
ਠੀਕ ਆ। ਤੇ ਦੂਜੇ ਉਹ ਕਾਲੀ ਚੱਕਰਾਂ ਤੇ ਉਹ ਆ ਗਏ,
ਹਾਂ, ਬਸ ਇਹਨਾਂ ਰੇਟ ਬਈ ਲਗਭਗ ਦੋ ਸੌ ਦੋ ਸੌ ਤੀਹ ਇੱਥੇ ਹੀ ਹੈ ਸਾਰੀ ਚੀਜ਼।
ਇੰਨੇ ਕੁ ਦਾ ਕਿੱਲੋ ਹੁੰਦਾ ਗਾ।
ਹਾਂ, ਵੀ ਇਹਦਾ ਵੀ ਟ੍ਰਾਈਕੋਡਰਮਾ ਅਤੇ ਸੂਡੋਮੋਨਾਸ ਦਾ।
ਮੰਨ ਲਓ ਤੁਹਾਡੇ ਆ ਸੁਡੋਮੋਨਾਸ ਹੋ ਗਿਆ, ਟ੍ਰੈਕੋਡਰਮਾ ਹੋ ਗਿਆ, ਇਹ ਤੁਹਾਡੇ ਹਜ਼ਾਰ ਕੁ ਰੁਪਏ ਦੇ ਪ੍ਰੋਡਕਟ ਪੈਣਗੇ ਹਨਾ।
ਹਾਂ ਬਾਈ, ਕੀ ਇਹ ਔਰਗੈਨਿਕ ਚੀਜ਼ਾਂ ਨੇ ਬਈ ਯਾਰ, ਜੇ ਤੁਸੀਂ ਔਰਗੈਨਿਕ ਪ੍ਰੋਡਕਟ ਨਾਲ ਲਾ ਕੇ ਸਿੱਟ ਦੋਗੇ, ਚਾਹੇ ਵਰਮੀ ਨਾਲ ਲਾ ਕੇ ਸਿੱਟ ਦੋਗੇ, ਤੁਹਾਡੇ ਕੋਲ ਰੂੜੀ ਬਈ ਨਹੀਂ ਹੈਗੀ ਤਾਂ ਤੁਸੀਂ ਅੱਜ ਕੱਲ੍ਹ ਵਰਮੀ ਕੰਪੋਸਟ ਆਪਣੇ ਬਹੁਤ ਮਿਲ ਜਾਂਦਾ, ਤੁਸੀਂ ਕੁਆਟਰ ਵਰਮੀ ਕੰਪੋਸਟ ਲਿਆ ਕੇ ਬਈ ਉਹਦੇ ਵਿੱਚ ਰਲਾ ਕੇ ਮਾਈਕੋਰਾਈਜ਼ਾ ਅਤੇ ਨਾਲ ਬਈ ਇਹ ਤਿੰਨੇ ਚੀਜ਼ਾਂ ਨੂੰ ਰਲਾ ਕੇ ਮਿਕਸ ਕਰਕੇ ਦੁੱਗਣਾ ਰਿਜ਼ਲਟ ਦੇਣਗੇ, ਮਿਕਸ ਕਰਕੇ ਸਿੱਟ ਸਕਦੇ ਹੋ।
ਡੀ ਏ ਪੀ ਸੁਪਰ ਦਾ ਤੁਹਾਨੂੰ ਪਤਾ ਹੀ ਆ। ਹੂੰ ਹੂੰ ਹਾਂ, ਕਵਾਟਰ ਉਹਦੇ 'ਚ ਲਾ ਕੇ ਹੂੰ ਫਿਰ ਇਹ ਦੁੱਗਣਾ ਰਿਜ਼ਲਟ ਦੇਣਗੇ ਤੁਹਾਨੂੰ। ਹੂੰ ਤੇ
ਜੇ ਤੁ ਤੁਸੀਂ ਬਈ ਇਹ ਨਹੀਂ ਕਰਨਾ ਤਾਂ ਤੁਸੀਂ ਮਾਈਕੋਰਾਈਜ਼ਾ ਨੂੰ ਸਿੱਟਣਾ ਜ਼ਰੂਰ ਆ ਬਈ ਵਾਹਣ ਦੇ ਵਿੱਚ।
ਹੂੰ
ਜੇ ਤੁਸੀਂ ਰਲਾ ਕੇ ਵੀ ਸਿੱਟਦੇ ਹੋ ਕੁਛ ਨਹੀਂ ਹੁੰਦਾ, ਜਿੰਨਾ ਆਪਣਾ ਕੰਮ ਕਰ ਦੂੰ ਉਨਾ ਹੀ ਬਹੁਤ ਆ। ਪਰ ਐਂ ਆ ਜੇ ਤੁਸੀਂ ਇਹਨਾਂ ਚੀਜ਼ਾਂ ਨਾਲ ਰਲਾ ਕੇ ਸਿੱਟੋਗੇ ਬਈ, ਵਰਮੀ ਨਾਲ ਜਾਂ ਰੂੜੀ ਨਾਲ ਰਲਾ ਕੇ ਸਿੱਟੋਗੇ ਬਈ, ਫਿਰ ਉਹ ਕੰਮ ਬਹੁਤ ਜ਼ਿਆਦਾ ਕਰਨਗੇ।
ਹੂੰ ਠੀਕ ਆ। ਤੇ ਹੁਣ ਆ ਗਈ ਇਹ ਤੋਂ ਬਾਅਦ ਹੈਪੀ ਬਸ ਉਹ ਮਲਚਿੰਗ ਸ਼ੀਟ ਪਾ ਕੇ ਇਹ ਲੱਗ ਜਾਣਾ। ਹੁਣ ਆਪਾਂ ਗੱਲ ਕਰਦੇ ਹਾਂ ਬੀਜਾਂ ਦੀ, ਠੀਕ ਆ।
ਹਾਂ ਬਈ,
ਕਿਹੜੇ ਵੀ ਜਿਹੜੇ ਆਪਾਂ ਵਰਤੇ ਨੇ ਬੈਸਟ ਨੇ, ਬਾਕੀ ਉਹਨਾਂ ਦਾ ਰੇਟ ਰੂਟ ਜਾਂ ਮਾੜਾ ਜਿਹਾ ਆਪਾਂ ਆਈਡੀਆ ਦੇ ਦਈਏ, ਕਿਉਂਕਿ
ਠੀਕ ਬਈ। ਇਹਦਾ ਰੇਟ ਥੋੜ੍ਹਾ ਜਿਹਾ ਬੀਜ ਦਾ, ਜਿਹੜੇ ਚੰਗੇ ਬੀਜ ਆ ਬਈ ਉਹਨਾਂ ਦਾ ਰੇਟ ਬਹੁਤ ਮਹਿੰਗਾ ਗਾ
ਹੂੰ ਪਹਿਲਾਂ ਤਾਂ ਆਪਾਂ ਬੀਜ ਦੱਸ ਦਈਏ ਪੈਂਦਾ ਕਿੰਨਾ ਕਿੱਲੇ 'ਚ।
ਪੈਂਦਾ ਤਾਂ ਬਈ ਬੀਜ ਦਾ ਤਾਂ ਐਂ ਯਾਰ ਆਪਣੇ ਬੈੱਡਾਂ ਦੇ ਹਿਸਾਬ ਨਾਲ ਵੀ ਡਿਪੈਂਡ ਆ।
ਹੂੰ ਆਈਡੀਆ।
ਬਾਕੀ ਜਿਹੜੇ ਆਈਡੀਆ ਬਈ ਲਗਭਗ ਇਹਦਾ ਲਗਭਗ ਪਾਈਆ ਤੋਂ ਲੈ ਕੇ ਬਸ ਢਾਈ ਸੌ ਜਾਂ ਤਿੰਨ ਸੌ ਗ੍ਰਾਮ ਵੀ ਬਈ ਇੱਕ ਕਿੱਲੇ ਦਾ ਆਪਾਂ ਲਾਉਂਦੇ ਹਾਂ।
ਠੀਕ ਹੈ, ਦੋ ਤਿੰਨ ਸੌ ਗ੍ਰਾਮ ਬੀ ਪੈਂਦਾ ਕਿੱਲੇ ਦਾ।
ਹਾਂ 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 ਉਹ ਬਈ ਅੱਡੋ ਅੱਡ ਲਾਉਣ ਦਾ ਸਾਰਿਆਂ ਦਾ ਅੱਡੋ ਅੱਡ ਉਹ ਹੈਗਾ ਸਿਸਟਮ ਆ ਵੀ ਕੋਈ ਕਈ ਵਾਰੀ ਚੌੜੇ ਭੀੜੇ ਬੈੱਡ ਪੈ ਜਾਂਦੇ ਕਿਸੇ ਬੰਦੇ ਤੋਂ, ਉਹ ਦੋ ਸੌ ਤੋਂ ਲੈ ਕੇ ਤਿੰਨ ਸੌ ਗ੍ਰਾਮ ਦੇ ਅੰਦਰ ਅੰਦਰ ਬਈ ਆਪਣਾ ਇੱਕ ਕਿੱਲਾ ਲੱਗ ਜਾਂਦਾ।
ਤੇ ਹੂੰ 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 ਕੀ ਕੋਸਟ ਜੇ ਕਰਦੇ ਐਵਰੇਜ ਬੀ ਮੈਂ?
ਐਵਰੇਜ ਬਈ ਐਂ ਇਹਦਾ ਪੰਜਾਹ ਗ੍ਰਾਮ ਦਾ ਪੈਕਟ ਬਈ ਤੇਤੀ ਸੌ ਤੇਤੀ ਸੌ ਤੋਂ ਲੈ ਕੇ ਮੰਨ ਲਓ ਤਿੰਨ ਹਜ਼ਾਰ ਤੋਂ ਜਿਹੜੇ ਵਧੀਆ ਬੀਜ ਨੇ ਬਈ ਉਹ ਸਟਾਰਟ ਹੁੰਦੇ ਨੇ ਅਤੇ ਲਗਭਗ ਬਈ ਅਠੱਤੀ ਅਠੱਤੀ ਸੌ ਤੱਕ ਵਗ ਜਾਂਦੇ ਨੇ।
ਹੂੰ ਠੀਕ ਹੈ।
ਹਾਂ, ਉਹ ਆਪਣੇ 'ਤੇ ਬਈ ਆਪਾਂ ਵੀ ਹਾਂ ਇਹ ਤਾਂ ਬੀਜ ਤਾਂ ਸਸਤੇ ਹੀ ਬਹੁਤ ਨੇ ਵੀ ਤੁਹਾਨੂੰ ਪੰਦਰਾਂ।
ਜਿਵੇਂ ਸੌ ਗ੍ਰਾਮ ਪੈ ਗਿਆ ਸੱਤ ਕੁ ਹਜ਼ਾਰ ਦੇ ਨੇੜੇ, ਹੈ ਨਾ?
ਹਾਂ,
ਤਿੰਨ ਸੌ ਗ੍ਰਾਮ ਪੈ ਗਿਆ ਸੱਤ ਇੱਕ ਵੀਹ ਕੁ ਹਜ਼ਾਰ ਦਾ ਇਕੱਲਾ ਬੀਜ ਵੀ ਪੈਂਦਾ, ਮਤਲਬ ਪੰਦਰਾਂ ਵੀਹ ਹਜ਼ਾਰ।
ਵੀਹ ਪੈਂਦਾ। ਹਾਂ ਬਈ, ਦੋ ਕੁ ਸੌ ਗ੍ਰਾਮ ਤੁਹਾਡਾ ਵੀ ਊਂ ਮੈਂ ਲੱਗਦਾ ਯਾਰ ਵੀ ਐਵੇਂ ਹੁਣ ਕਈ ਵਾਰੀ ਕੋਈ ਲਾਉਣ ਲਾਉਣ ਦੇ ਅੱਡੋ ਅੱਡ ਤਰੀਕੇ ਨੇ, ਮੈਂ ਤੁਹਾਨੂੰ ਕਹਿਣਾ ਵੀ ਉਹ ਦੋ ਜੇ ਤੁਸੀਂ ਮਲਚਿੰਗ 'ਤੇ ਲਾਓਗੇ ਤਾਂ ਤੁਹਾਡਾ ਦੋ ਕੁ ਸੌ ਗ੍ਰਾਮ ਨਾਲ ਇੱਕ ਕਿੱਲਾ ਲੱਗ ਜੂ
ਹੂੰ ਹੂੰ ਮੈਂ ਜਿੱਥੇ ਤੱਕ ਹੈ ਵੀ ਮੇਰਾ ਆਈਡੀਆ ਕਹਿੰਦਾ ਵੀ ਤੀਹ ਹਜ਼ਾਰ ਨਾਲ ਤੁਹਾਡਾ ਕਿੱਲਾ ਵੇਚ ਜੂ, ਰੇਹਾਂ ਰੂਹਾਂ ਪਾ ਕੇ, ਹੈ ਨਾ?
ਵੇਚੂਗਾ। ਹਾਂ ਬਈ,
ਤੀਹ ਕੁ ਹਜ਼ਾਰ ਨਾਲ ਕਿੱਲਾ ਵੇਚੂਗਾ ਇਹ। ਤੇ ਹੈਪੀ ਹੁਣ ਆਪਾਂ ਬੀਜ ਦੱਸਣੇ ਆ।
ਬੀਜ ਦਾ ਤਾਂ ਬਈ ਐਂ ਹੈਗਾ ਬਈ ਜਿਹਨੂੰ ਤਾਂ ਆਪਾਂ ਜਿਹੜਾ ਤਾਂ ਉੱਤੋਂ ਹਰੇ ਆਪਾਂ ਨੂੰ ਦਿਖਦਾ ਹੁੰਦਾ ਬਈ, ਜਿਹਨੂੰ ਆਪਾਂ ਹਰਾ watermelon ਜਾਂ ਆਪਾਂ ਨੂੰ ਜਿਹਨੂੰ ਤਰਬੂਜ ਕਹਿ ਦਿੰਦੇ ਹਾਂ, ਵੱਡੇ ਸਾਈਜ਼ ਦਾ ਬਣਦਾ ਬਈ, ਠੀਕ ਆ।
ਹੂੰ ਹੂੰ
ਉਹਦੇ 'ਚ ਬਈ ਇੱਕ ਐਂ ਹੈਗਾ, ਅੱਜ ਦੇ ਟਾਈਮ 'ਚ ਨਾ ਸਭ ਤੋਂ ਜਿਹੜੀ ਉਹ ਆ ਗਈ ਮਸ਼ਹੂਰ ਵਰਾਇਟੀ ਆ ਬਈ ਉਹਦੇ 'ਚ ਜੰਨਤ ਆ ਗਈ। ਉਹ ਇੰਨੀ ਜ਼ਿਆਦਾ ਮਿੱਠੀ ਆ, ਤੂੰ ਬਈ ਪਰ ਆਪਣੇ ਟੇਸਟ ਵੀ ਕਰਕੇ ਆ ਵੀ ਕਿੰਨੀ ਕੁ ਟੇਸਟ ਆ।
ਹੂੰ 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 ਜੰਨਤ।
ਉਹ ਜੰਨਤ ਆ ਬਈ, ਨੋਨਿਓ ਸੀਡ ਦੀ ਆਉਂਦੀ ਆ ਉਹ, ਉਹਦੇ ਵਰਗਾ ਨਹੀਂ ਤਾਂ ਉਨਾ ਕਿਸੇ ਦੇ ਵਿੱਚ ਵੀ ਮੰਨ ਲਓ ਸ਼ੂਗਰ ਲੈਵਲ ਉਹਦਾ ਬਹੁਤ ਹਾਈ ਹੈਗਾ, ਠੀਕ ਆ।
ਹੂੰ
ਦੂਜਿਆਂ ਦੀ ਲੋ ਹੈਗਾ ਅਤੇ ਉਹਦਾ ਬਹੁਤ ਜ਼ਿਆਦਾ ਹਾਈ ਹੈਗਾ। ਹਾਂ, ਮਿੱਠਾਪਣ ਜ਼ਿਆਦਾ ਆ।
ਮਿੱਠਾਪਣ ਜ਼ਿਆਦਾ ਆ, ਮੰਨ ਲਓ ਕਸਟਮਰ ਵੱਲੋਂ ਜ਼ਿਆਦਾ ਪਸੰਦ ਕੀਤਾ ਜਾਂਦਾ।
ਹਾਂ ਬਈ, ਮਿੱਠਾਪਣ ਤਾਂ ਇੰਨਾ ਜ਼ਿਆਦਾ ਯਾਰ ਵੀ ਜਿਵੇਂ ਆਪਾਂ ਗੰਨਾ ਚੂਪਦੇ ਹੁੰਦੇ ਆ, ਜਮਾਂ ਸੇਮ ਹੀ ਸਵਾਦ ਆਉਂਦਾ ਉਹਦਾ ਉਹਦੇ 'ਚ, ਇੰਨਾ ਜ਼ਿਆਦਾ ਆ ਮਿੱਠਾ।
ਹੂੰ ਹੂੰ ਹੂੰ
ਉਹਨੂੰ ਬਈ ਉਹਦਾ ਐਂ ਆ ਵੀ ਉਹਦਾ ਵੀ ਉਹ ਥੋੜ੍ਹਾ ਜਿਹਾ ਇਹਦਾ ਜਿਹੜਾ ਜੰਨਤ ਹੈ, ਇਹਦਾ ਸਾਈਜ਼ ਤਾਂ ਬਸ ਚਾਰ ਕੁ ਕਿੱਲੋ ਦਾ ਹੀ ਬਣਦਾ, ਪੰਜ ਲਾਸਟ ਪੰਜ ਕਿੱਲੋ ਦਾ ਬਣਦਾ ਗਾ।
ਹੂੰ ਹੂੰ
ਪਰ ਇਹਦਾ ਐਂ ਆ ਵੀ ਇਹ ਪਸੰਦ ਬਹੁਤ ਜ਼ਿਆਦਾ ਕੀਤਾ ਜਾਂਦੀ ਹੈ ਵਰਾਇਟੀ ਨੂੰ।
ਠੀਕ ਆ।
ਅਸੀਂ ਵੀ ਬਈ ਜਦੋਂ ਇਹ ਮੰਨ ਲਓ ਸ਼ੁਰੂਆਤ ਕੀਤੀ ਹੈ ਇਹਦੀ ਜੰਨਤ ਦੀ, ਅਤੇ ਅਸੀਂ ਵੀ ਮੈਂ ਕਿਸੇ ਦੇ ਖਾ ਕੇ ਆਇਆ ਸੀ ਉੱਥੋਂ, ਫਿਰ ਮੈਂ ਵੀ ਆਪਾਂ ਉਹ ਕਰਿਆ ਵੀ ਟੇਸਟ, ਕਿਉਂਕਿ ਸਾਰਿਆਂ ਨੂੰ ਅਲੱਗ ਟੇਸਟ ਲੱਗਿਆ।
ਵੀ ਕਿਹੜਾ ਵੀ ਹੈ। ਹੂੰ ਆਪਾਂ ਜੰਨਤ ਹੀ ਲਾਇਆ ਸੀ ਉਦੋਂ।
ਅਤੇ ਫਿਰ ਮੈਂ ਹਾਂ ਇਹ ਆਪਾਂ ਮੈਂ ਪਹਿਲੀ ਵਾਰ ਬਾਈ ਆਪਣੀ ਬੋਲੀ 'ਤੇ ਆਇਆ ਹਾਂ ਮਾਨਸਾ ਮੰਡੀ 'ਚ, ਮੈਂ ਆਪਾਂ ਉਹ ਕਰਿਆ, ਉਹ ਕਹਿੰਦੇ ਜੰਨਤ ਜੰਨਤ ਵੱਜਦੀ ਹੈ ਚੀਜ਼।
ਹੂੰ ਇਹ ਕਿੰਨਾ ਕੁ ਕੋਸਟਲੀ ਪੈਂਦਾ ਹੈਪੀ ਜੰਨਤ ਦਾ ਵੀ?
ਜੰਨਤ ਦਾ ਵੀ ਬਾਈ ਲਗਭਗ ਪੈਂਤੀ ਛੱਤੀ ਸੌ ਰੁਪਏ ਦਾ ਪੈਕਟ ਹੈ ਪੰਜਾਹ ਗ੍ਰਾਮ ਦਾ।
ਪੰਜਾਹ ਗ੍ਰਾਮ ਵਾਲਾ। ਠੀਕ ਆ। ਹੋਰ ਵੀ ਕੋਈ ਹੋਰ?
ਹੋਰ ਵੀ ਆਏ ਆ ਯਾਰ ਵੀ ਹੋਰ ਤੁਸੀਂ ਸਜੈਂਟਾ ਦੇ ਵੀ ਆਉਂਦੇ ਆ, ਸੈਮੀਨਸ ਦੇ ਵੀ ਆਉਂਦੇ ਆ, ਪਰ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਬੈਸਟ ਆ, ਠੀਕ ਆ, ਆਪਾਂ ਉਹਦੇ ਵੀ ਲਾ ਨਾਮਧਾਰੀ ਦੇ ਵੀ ਲਾ ਕੇ ਦੇਖੀਏ, ਠੀਕ ਆ।
ਹੂੰ ਹੂੰ ਹੂੰ
ਪਰ ਜਿਹੜਾ ਬੈਸਟ ਆ, ਬੈਸਟ ਜੇ ਤੁਸੀਂ ਲਾਉਣੀ ਆ ਤਰਬੂਜ ਬਾਈ, ਜੇ ਤਾਂ ਇਹਦੀ ਖੇਤੀ ਕਰਨੀ ਆ, ਤਾਂ ਮੈਂ ਤੁਹਾਨੂੰ ਇਹੀ ਰੈਕਮੈਂਡ ਕਰੂੰਗਾ ਬਈ ਸਭ ਤੋਂ ਤਕੜਾ ਬਈ ਜਿਹੜਾ watermelon ਆ ਵਿਕਣ ਵਾਲਾ ਅਤੇ ਮਿਠਾਸ ਦੇ ਵਿੱਚ ਸਭ ਤੋਂ ਸਿਰਾ, ਅੱਜ ਦੇ ਟਾਈਮ 'ਚ ਜਿਹਦੀ ਸਭ ਤੋਂ ਵੱਧ ਡਿਮਾਂਡ ਆ, ਉਹ ਜੰਨਤ ਹੀ ਆ ਬਈ।
ਹੂੰ ਹੂੰ ਚਲੋ ਹੈਪੀ, ਇਹ ਤਾਂ ਗੱਲ ਰਹਿ ਗਈ ਵੀ ਕੁਆਲਿਟੀ ਦੀ, ਹੈ ਨਾ, ਤੇ ਮਿੱਠੇਪਣ ਦੀ, ਠੀਕ ਆ।
ਹਾਂ ਹਾਂ
ਜਿਵੇਂ ਹੁਣ ਬੀਆਂ ਦੇ ਹਿਸਾਬ ਨਾਲ ਹੁੰਦਾ ਵੀ ਕੋਈ ਵੀ ਇਹੋ ਜਿਹਾ ਕੋਈ ਨਵਾਂ ਕਿਸਾਨ ਲਾਉਣਾ ਚਾਹੁੰਦਾ ਆਪਣਾ, ਠੀਕ ਆ, ਵੀ ਬਿਮਾਰੀ ਘੱਟ ਆਉਂਦੀ ਹੋਵੇ, ਕਿ ਇਹ ਠੀਕ ਆ ਵੀ ਬਿਮਾਰੀ ਵੀ ਘੱਟ ਆਉਂਦੀ ਆ?
ਹਾਂ ਹਾਂ ਇਹ ਸਭ ਤੋਂ ਠੀਕ ਆ ਬਈ, ਬਿਮਾਰੀ ਵੀ ਘੱਟ ਆਉਂਦੀ ਆ।
ਠੀਕ ਆ।
ਤੇ ਲੱਗਦਾ ਵੀ ਯਾਰ ਸੋਥੋਂ ਉਹੀ ਗੱਲ ਆ ਵੀ ਸੋਥੋਂ ਚੱਕੇ ਨਹੀਂ ਜਾਣੇ ਬਾਹਰ ਚੋਂ, ਤੁਸੀਂ ਚੱਕ ਨਹੀਂ ਸਕਦੇ।
ਠੀਕ ਆ। ਜਿਵੇਂ ਹੈਪੀ ਕਹਿੰਦਾ ਸੀ ਚਾਰ ਸੌ ਪੰਜ ਸੌ ਕੁਇੰਟਲ ਇਹ ਹੋ ਹੋ ਸਕਦਾ ਕਿੱਲੇ ਦਾ।
ਹਾਂ ਉਹ ਹਾਂ ਬਸ ਸੇਵਾ 'ਤੇ ਡਿਪੈਂਡ ਆ ਇਹ।
ਹੂੰ, ਚਲੋ ਕੋਈ ਦੋ ਸੌ ਤਾਂ ਰਹਿੰਦੀ ਹੋਊ ਘੱਟੋ ਘੱਟ।
ਹਾਂ, ਇਹਦਾ ਬਈ ਐਂ ਆ ਚੱਕਰ ਯਾਰ, ਇਹਦਾ ਨਾ ਉਹੀ ਕਹਿੰਦੇ ਵੀ ਇਹ ਕਹਿੰਦੇ ਆ ਖਰਬੂਜੇ, ਜਿਹੜੀ ਖਰਬੂਜ ਤਰਬੂਜ ਦੀਆਂ ਬੱਲਾਂ ਆ ਗਈਆਂ ਬਾਈ, ਇਹ ਇੱਕੋ ਹੀ ਜਿਵੇਂ ਚਿੱਬੜਾਂ ਚੁੱਬੜਾਂ ਦੇ ਬੱਲੇ, ਸਾਰੇ ਇੱਕੋ ਹੀ ਜਨਰੇਸ਼ਨ ਦੀ ਚੀਜ਼ ਹੈ ਇਹ, ਕਿਉਂਕਿ ਸਾਰੇ ਸੇਮ ਆ ਇਹਨਾਂ ਦੇ।
ਹੂੰ ਹੂੰ
ਅਤੇ ਇਹ ਬਈ ਇਹ ਐਂ ਹੈਗਾ, ਇਹ ਨਾ ਜਦੋਂ ਜੇ ਮੰਨ ਲਾ ਇਹਦਾ ਸਮਾਂ ਲੱਗ ਗਿਆ, ਇਹਦਾ ਕੋਈ ਝਾੜ ਦਾ ਅੰਦਾਜ਼ਾ ਹੈ ਨਹੀਂ ਗਾ।
ਹੂੰ ਹੂੰ
ਜੇ ਸਮਾਂ ਲੱਗੇ ਤਾਂ ਠੀਕ ਆ, ਹੁਣ ਕਈ ਵਾਰੀ ਕੋਈ ਮਾ ਕੁਦਰਤੀ ਆ ਮਾਰ ਪੈ ਜਾਂਦੀ ਆ, ਉਹ ਤਾਂ ਇੱਕ ਅਲੱਗ ਗੱਲ ਆ, ਪਰ ਜਿੰਨਾ ਸਮਾਂ ਸਹੀ ਲੱਗ ਜੇ ਬਈ, ਇਹਦਾ ਝਾੜ ਬਹੁਤ ਜ਼ਿਆਦਾ ਆ, ਇਹ ਚੱਕੇ ਚੁੱਕੇ ਦੇ।
ਹੂੰ ਹੂੰ ਵੈਰਾਈਟੀਆਂ ਦੋਸਤ ਵਿੱਚ ਬਹੁਤ ਨੇ ਹਨਾ।
ਹਾਂ,
ਠੀਕ ਹੈ, ਬਾਕੀ ਜਿਹੜੀ ਹੈਪੀ ਦੀ ਮਨਪਸੰਦ ਵੈਰਾਈਟੀ ਆ, ਕੋਈ ਹਾਂ ਕੋਈ ਪ੍ਰਮੋਸ਼ਨ ਨਹੀਂ ਹੈਗੀ ਇਹ ਵੀ ਕੋਈ ਸੋਮੀ ਨਸਲਾਂ ਨਾਲ ਜਾਂ ਨੋਮੀ ਸੀਰੀਅਲ ਨਾਲ ਵੀ ਕੋਈ ਆਪਣਾ ਕੋਈ ਪ੍ਰਮੋਸ਼ਨ ਤੌਰ 'ਤੇ ਕਹੀ, ਉਹ ਇਹਨੇ ਦੱਸਤੀ।
ਜਾਂ ਜਿਹੜੀ ਆਪਾਂ ਵਰਤੀ ਆ ਬਈ, ਆਪਾਂ ਉਹੀ ਦੱਸਿਓ। ਹੂੰ ਹੂੰ
ਠੀਕ ਆ, ਬਾਕੀ ਤੁਸੀਂ ਆਪਦੇ ਨੇੜੇ ਦੇ, ਜੇ ਅਸੀਂ ਤਾਂ ਮਾਨਸਾ ਜ਼ਿਲ੍ਹੇ 'ਚ ਹੁਣ ਤੁਹਾਨੂੰ ਪਤਾ ਹੀ ਆ, ਉੱਥੋਂ ਦੀ ਗੱਲ ਕਰਦੇ ਹਾਂ।
ਹਾਂ, ਏਰੀਏ 'ਚ। ਪਰ ਬਈ ਇਹ 'ਚ ਜਿਵੇਂ ਹੁਣ ਟੋਪ ਦੀ ਗੱਲ ਕਰੀਏ ਤਾਂ ਨਾਮਧਾਰੀ ਅਤੇ ਨੋਨਿਊ ਦਾ ਨਾਂ ਬਹੁਤ ਤਕੜਾ, ਇਹਦਾ ਸਜੈਂਟਾ ਨਾਂ ਵੀ ਬਹੁਤ ਚੰਗਾ ਇਹਦੇ 'ਚ।
ਹੂੰ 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 ਤੁਸੀਂ ਆਪਦੇ ਏਰੀਏ 'ਚ ਮੰਨ ਲਓ ਆਪਦੇ ਕਿਸਾਨਾਂ ਨੂੰ ਮਿਲ ਕੇ ਪਤਾ ਕਰ ਸਕਦੇ ਹੋ ਵੀ ਕਿਹੜੀ ਵੈਰਾਈਟੀ ਤੁਹਾਡੇ ਵੱਧ ਕਾਮਯਾਬ ਆ।
ਅਤੇ ਪਰ ਆਪਦੇ ਏਰੀਏ 'ਚ ਤੇ ਹਾਂ ਹਾਂ
ਠੀਕ ਆ, ਆਪਣਾ ਮਨ ਤਾਂ ਹੁੰਦਾ ਤੁਹਾਨੂੰ ਇੱਕ ਤਰ੍ਹਾਂ ਦਾ ਜਾਗ ਲਾਉਣਾ, ਠੀਕ ਹੈ, ਵੀ ਆਹ ਸਬਜ਼ੀ 'ਚੋਂ ਇੰਨਾ ਕੁ ਪ੍ਰੋਫਿਟ ਹੈਗਾ।
ਹਾਂ ਪਰ ਤੁਸੀਂ ਜਿਵੇਂ ਤੁਸੀਂ ਲਾਓਗੇ ਵੀਰੇ, ਜ਼ਰੂਰ ਮੇਰੇ ਕਹੇ ਤੋਂ ਚਾਹੇ ਤੁਸੀਂ ਇੱਕ ਪੈਕਟ ਲਾ ਕੇ ਦੇਖ ਲਓ ਜੰਨਤ ਦਾ, ਸੋ ਵੀ ਤੁਸੀਂ ਹੋਰ ਵੀ ਟਰਾਈ ਕਰ ਲਓ, ਕੋਈ ਗੱਲ ਨਹੀਂ, ਤੁਹਾਡੇ ਏਰੀਏ 'ਚ ਜਿਵੇਂ ਚੱਲਦੀ ਹੈ।
ਹੂੰ ਹੂੰ ਹੂੰ
ਪਰ ਤੁਸੀਂ ਜੇ ਜਿਹੜੇ ਪੰਜਾਬ ਦੇ ਸੂਬੇ ਦੀ ਗੱਲ ਕਰਦੇ ਹਾਂ ਬਈ, ਆਪਾਂ ਪੰਜਾਬ ਸੂਬੇ 'ਚ ਜੰਨਤ ਬਹੁਤ ਲੱਗਦਾ ਬਈ, ਪਰ ਤੁਸੀਂ ਮੇਰੇ ਕਹੇ ਤੋਂ ਇੱਕ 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 ਪੈਕਟ ਜੰਨਤ ਦਾ ਜ਼ਰੂਰ ਲਾ ਕੇ ਦੇਖੋ, ਤੁਹਾਨੂੰ ਉਹਦਾ ਮਿਠਾਸ ਦਾ ਅਤੇ ਤੁਹਾਨੂੰ ਕੁਆਲਿਟੀ ਦਾ ਪਤਾ ਲੱਗ ਜੂਗਾ ਵੀ ਕਿੰਨਾ ਕੁ ਫਰਕ ਹੈ, ਅਤੇ ਝਾੜ ਦਾ ਵੀ ਪਤਾ ਲੱਗ ਜੂ, ਅਤੇ ਵੇਚਣ ਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਜੂ ਵੀ ਮੰਡੀ ਦਾ ਰਿਸਪੋਂਸ ਕਿਹੋ ਜਿਹਾ।
ਹੂੰ ਹੂੰ ਠੀਕ ਹੈ, ਕਿਉਂਕਿ ਇੱਕ ਚੀਜ਼ ਹੈ ਵੀ ਜਦੋਂ ਬੰਦਾ ਕਮਰਸ਼ੀਅਲ 'ਤੇ ਇਹਦਾ ਕਿੱਲਾ ਲਾਊਗਾ ਹਨਾ, ਉਹ ਮੰਨ ਲਾ ਪੈਸੇ ਵੱਲ ਵੀ ਬੰਦਾ ਦੇਖਦਾ।
ਹੂੰ
ਜੇ ਆਪਾਂ ਮੰਨ ਲਓ ਐਵਰੇਜ ਝਾੜ ਚਾਰ ਸੌ ਕੁਇੰਟਲ ਲਾ ਲਾ ਹਨਾ, ਤਿੰਨ ਸੌ ਲਾ ਲਾ ਚੱਲ, ਠੀਕ ਆ, ਵੀ ਹਰ ਇੱਕ ਬੰਦੇ 'ਤੇ ਤੁਹਾਡੇ ਵਾਂਗੂ ਉਹ ਬਹਿ ਕੇ ਵੀ ਨਹੀਂ ਵੇਚ ਸਕਦੇ ਹਨਾ, ਕਿਉਂਕਿ ਕਿੱਲੇ ਦੀ ਤਾਂ ਬਹੁਤ ਜ਼ਿਆਦਾ ਹੁੰਦਾ।
ਹਾਂ ਹਾਂ ਬਈ, ਹਾਂ ਤੈਨੂੰ ਨਹੀਂ ਵੇਚ ਸਕਦਾ ਬਈ।
ਹੈਪੀ ਤਾਂ ਦੋ ਤਿੰਨ ਕਨਾਲ ਲਾਉਂਦਾ ਹੁੰਦਾ, ਬਹੁਤ ਜ਼ਿਆਦਾ ਹੋ ਜਾਂਦਾ ਕਿੱਲਾ।
ਹਾਂ,
ਵੀ ਐਵਰੇਜ ਦਾ ਬੋਲੀ ਦਾ ਰੇਟ ਆਪਾਂ ਨੂੰ ਇਹਦਾ ਕੀ ਮਿਲ ਜਾਂਦਾ?
ਐਵਰੇਜ ਬਈ ਇਹਦਾ ਯਾਰ ਮੈਂ ਤੁਹਾਨੂੰ ਦੱਸਦਾ, ਇਹ ਆਇਆ ਵੀ ਦਸ ਕੁ ਰੁਪਈਏ ਤੋਂ ਸਟਾਰਟ ਹੋ ਗਿਆ ਦਾ, ਪੰਦਰਾਂ ਤੋਂ ਵੱਧ ਵੱਧ ਲਾਸਟ ਸਟਾਰਟ ਹੋ ਗਿਆ ਹੁੰਦਾ ਇਹ।
ਹੂੰ ਹੂੰ
ਇਹ ਐਂ ਆ ਵੀ ਆਪਾਂ ਨੂੰ ਜਿਹੜਾ ਆਪਾਂ ਜੇ ਮਗਰੋਂ ਸਾਰੇ ਆਈਡੀਏ ਕੱਢੀਏ ਬਈ ਇਹ ਚਾਰ ਰੁਪਈਏ ਪੰਜ ਰੁਪਈਏ ਵਿਕਦਾ, ਠੀਕ ਆ, ਐਵਰੇਜ ਆਪਾਂ ਨੂੰ ਛੇ ਕੁ ਰੁਪਈਏ ਦਾ ਰੇਟ।
ਹੂੰ ਛੇ ਰੁਪਈਏ ਕਿੱਲੋ।
ਹਾਂ ਛੇ, ਹਾਂ ਛੇ ਰੁਪਈਏ ਕਿੱਲੋ ਦਾ, ਕਿਉਂਕਿ ਬਈ ਇਹ ਚੀਜ਼ਾਂ ਫਿਰ ਆਇਆ ਇਹ ਹੈਵੀ ਬਾਹਲੀਆਂ ਨੇ ਹੁਣ ਇਹ।
ਹੂੰ ਛੇ ਰੁਪਈਏ ਕਿੱਲੋ ਵੀ ਲਾਈਏ ਹੈਪੀ, ਜੇ ਚਾਰ ਪੰਜ ਸੌ ਕੁਇੰਟਲ ਢਾਈ ਤਿੰਨ ਲੱਖ ਦਾ ਬਣ ਗਿਆ ਨਾ।
ਹੂੰ ਹਾਂ, ਦੋ ਕੁ ਇਹ ਆਏ ਯਾਰ ਬਈ, ਇਹ ਫਸਲ ਆ ਜਿਹੜੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਤੁਹਾਡੇ ਖਰਚੇ ਕੱਢ ਕੇ ਤੁਹਾਨੂੰ ਲੱਖ ਡੂਢ ਲੱਖ ਰੁਪਈਆ ਬਚਾ ਕੇ ਦੇ ਕੇ ਜਾਊ ਜੇ ਤੁਸੀਂ ਬੋਲੀ 'ਤੇ ਪਾਓਗੇ, ਠੀਕ ਆ।
ਤੇ ਉਹਦੇ 'ਚ ਹੂੰ ਹੂੰ ਜੇ ਆਪ ਵੇਚ ਲਓਗੇ ਤਾਂ ਲਾ ਲਓ ਦੁੱਗਣੇ ਹੋ ਜਾਣਗੇ।
ਹਾਂ ਹਾਂ ਬਾਕੀ ਇਹ ਆਪ ਵੇਚਣਾ ਥੋੜ੍ਹਾ ਮੁਸ਼ਕਿਲ ਕੰਮ ਆ ਸੀ ਬਈ, ਫਿਰ ਐਂ ਨਹੀਂ ਲਾਉਂਦੇ ਹੁੰਦੇ ਸੀ ਆਪਾਂ, ਤੁਸੀਂ ਤਿੰਨ ਕੁ ਕਨਾਲਾਂ ਲਾਉਂਦੇ ਹੁੰਦੇ ਸੀ, ਤਿੰਨ ਕੁ ਕਨਾਲਾਂ ਐਂ ਵੀ ਫਾਟਕ ਦੇ ਉੱਤੇ ਵੀ ਬਹੁਤ ਜ਼ਿਆਦਾ ਡਿਮਾਂਡ ਆ ਇਹ ਚੀਜ਼ ਦੀ, ਆਪਾਂ ਵੇਚ ਦਿੰਦੇ ਸੀ।
ਠੀਕ ਹੈ, ਤੇ ਹੈਪੀ ਹੂੰ ਹੂੰ
ਐਤਕੀ ਆਪਣਾ ਮਾਟਰਾਂ ਨੇ ਵਾਹਣ ਪਹਿਲਾਂ ਨਹੀਂ ਵਿਹਲਾ ਕਰਿਆ, ਲਾਉਣ ਦੀ ਪੂਰੀ ਵੀ ਐਤਕੀ ਵੀ ਪੂਰੀ ਸਲਾਹ ਸੀ।
ਹੂੰ ਜਿਵੇਂ ਕਿ ਹੈਪੀ ਆਮ ਇਹ ਧਾਰਨਾ ਬਣੀ ਵੀ ਹੈ ਨਾ ਵੀ ਉਹ ਨਹੀਂ ਹੁੰਦੀ ਰੇਕ ਹੁੰਦੀ ਆ ਨਹਿਰਾਂ ਦੀ ਹਨਾ, ਉੱਥੇ ਵੀ ਜ਼ਿਆਦਾ ਲੱਗਦੀ ਹੈ ਵੈਰਾਈਟੀ ਇਹ, ਰੇਸਲੇ ਪਾਣ 'ਚ ਕਾਮਯਾਬ ਵੱਧਦਾ
ਹਾਂ ਹਾਂ ਬਈ, ਹਾਂ ਬਈ, ਇੱਥੇ ਕਾਮਯਾਬ ਵੱਧਦਾ ਇਹ ਐਂ ਆ ਬਈ, ਇਹਦਾ ਪਤਾ ਕੀ ਹੈ ਇਹ ਚੀਜ਼।
ਆਉਂਦਾ ਵੀ ਜ਼ਿਆਦਾ ਉੱਧਰੋਂ ਹੀ ਆ।
ਹਾਂ, ਇਹ ਨਾ ਬਈ ਜਿਵੇਂ ਹੁਣ ਮੰਨ ਲਾ ਇੱਧਰ ਸਤਲੁਜ ਦਰਿਆ ਆਪਣੇ, ਠੀਕ ਹੈ, ਉਹਦੇ ਕੰਢੇ ਹਾਂ, ਇਹਦਾ ਕਾਰਨ ਐ ਆ ਬਈ ਇਹ ਇਹ ਪਾਣੀ।
ਹੂੰ ਦਰਿਆਵਾਂ ਦੇ ਕੰਢੇ ਵੱਧ ਲੱਗਦਾ, ਕਿਉਂਕਿ ਵਿੱਚ ਲੋਕਾਂ ਨੂੰ ਇਹੀ ਨਹੀਂ ਪਤਾ, ਅਗਲਾ ਕਹਿੰਦਾ ਖੇਤ 'ਚ ਵੀ ਹੁੰਦਾ ਉਹ, ਅਗਲਾ ਕਹਿੰਦਾ ਇਹ ਤਾਂ ਦਰਿਆਵਾਂ ਦੇ ਕੰਢਿਆਂ ਤੋਂ ਆਉਂਦੇ ਆ, ਇਹ ਖੇਤ 'ਚ ਵੀ ਹੁੰਦੇ ਆ।
ਹਾਂ, ਨਹੀਂ ਖੇਤ 'ਚ ਵੀ ਹੁੰਦਾ ਐਂ।
ਚੰਗੀ ਆਮਦਨ ਇਹ ਖੇਤੀ 'ਚ। ਹੂੰ
ਹਾਂ, ਇਹ ਐਂ ਆ ਬਈ ਚੱਕਰ ਪਤਾ ਕੀ ਹੈ, ਇਹ ਨਾ ਠੰਡੇ ਉਹਦੀ ਵਾਹਣ ਦੀ ਖੇਤੀ ਹੈ ਇਹ ਬਈ।
ਹੂੰ
ਜਿਵੇਂ ਹੁਣ ਮੰਨ ਲਾ ਦਰਿਆ ਦਾ ਇਲਾਕਾ ਬਈ, ਉੱਥੇ ਪਾਣੀ ਨਹੀਂ ਲਾਉਂਦੇ ਉਹ ਇਹਨੂੰ ਜਮਾਂ ਵੀ।
ਹੂੰ
ਜਦੋਂ ਪਾਣੀ ਨਹੀਂ ਲਾਉਂਦੇ, ਇਹਨੂੰ ਫੰਗਸ ਨਹੀਂ ਆਉਂਦਾ। ਜੇ ਤਾਂ ਦਰਿਆ ਚੜ੍ਹ ਗਿਆ ਮਾਰਤਾ, ਫਿਰ ਤਾਂ ਇੱਕ ਅਲੱਗ ਗੱਲ ਹੈ, ਕਿਉਂਕਿ ਸਿਆਲ ਵਾਲੇ ਦਰਿਆ ਚੜ੍ਹਦਾ ਨਹੀਂ ਬਈ, ਸਿਆਲ 'ਚ ਪਾਣੀ ਕਦੇ ਨਹੀਂ ਚੜ੍ਹਦਾ ਹੁੰਦਾ ਦਰਿਆ ਦਾ।
ਹੂੰ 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 ਹੂੰ
ਉਹ ਦਰਿਆ ਦੇ ਨਾਲ ਕੰਢੇ ਬਹੁਤ ਜ਼ਿਆਦਾ ਲੱਗਦੀ ਹੈ। ਜੇ ਹੁਣ ਸਤਲੁਜ ਦੇ ਕੰਢੇ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਲੱਗਦੀ ਹੈ, ਹੱਦ ਤੋਂ ਜ਼ਿਆਦਾ ਲੱਗਦੀ ਹੈ। ਬਾਕੀ ਹੁਣ ਤਾਂ ਇਹ ਬਈ ਹਰੇਕ ਪਿੰਡਾਂ ਦੇ ਵਿੱਚ, ਹਰੇਕ ਪਿੰਡ 'ਚ ਪੰਜ ਚਾਰ ਕਿੱਲੇ ਇਹਦੇ ਤੁਹਾਨੂੰ ਜੰਨਤ ਦੇ ਜੰਨਤ ਤਰਬੂਜ ਦੇ ਮਿਲ ਹੀ ਜਾਣਗੇ, ਕਿਉਂਕਿ ਇਹਦੀ ਡਿਮਾਂਡ ਹੀ ਇੰਨੀ ਜ਼ਿਆਦਾ ਹੋਈ ਪਈ ਆ ਬਈ।
ਲੱਗਦੇ ਆ। ਹੂੰ ਹੂੰ
ਡਿਮਾਂਡ ਜਿਹੜੀ ਚੀਜ਼ ਦੀ ਵਧੂ ਯਾਰ ਬਈ, ਉਹ ਫਿਰ ਆਟੋਮੈਟਿਕ ਹੋਊਗੀ।
ਹੂੰ ਤੇ
ਇਹਦਾ ਬਈ ਇੱਕ ਐਂ ਆ, ਪਰ ਇਹ ਆਪਾਂ ਆਪ ਨਹੀਂ ਉਹ ਵੀ ਆਪਾਂ ਆਪ ਚੱਲ ਅਸੀਂ ਜਿਵੇਂ ਸੇਲ ਕਰਦੇ ਰਹੇ ਹਾਂ, ਆਪਾਂ ਦੋ ਤਿੰਨ ਕਨਾਲਾਂ ਲਾ ਕੇ ਤਾਂ ਬਈ ਸੇਲ, ਦੋ ਕੁ ਕਨਾਲਾਂ ਤਿੰਨ ਕਨਾਲਾਂ ਲਾ ਕੇ ਤਾਂ ਸੇਲ ਕਰ ਸਕਦੇ।
ਹੂੰ
ਉਹ 'ਚ ਵੀ ਅਸੀਂ ਐਂ ਕਰਦੇ ਹੁੰਦੇ ਸੀ, ਮਤਲਬ ਦੋ ਕੁ ਕਨਾਲਾਂ ਤਾਂ ਅਸੀਂ ਇਹ ਜੰਨਤ ਦੀਆਂ ਲਾ ਲਈਆਂ, ਕਨਾਲ ਕੁ ਅਸੀਂ ਜਿਹੜੀ ਦੂਜੀ ਬਈ ਕਾਲੀ ਸੈਂਚਰੀ ਆਪਣੀ ਉਹਦੀ ਲਾ ਲੈਂਦੇ, ਤਿੰਨ ਕਨਾਲਾਂ ਬਈ ਅਸੀਂ ਆਪ ਸੇਲ ਕਰਦੇ, ਪਰ ਇਹ ਬਈ ਕਿੱਲਾ ਸੇਲ ਨਹੀਂ ਕਰ ਸਕਦੇ ਆਪਾਂ ਆਪ।
ਹੂੰ ਕਾਲੀ ਸੈਂਚਰੀ ਕਿਹੜੀ ਕੰਪਨੀ?
ਕਾਲੀ ਸ- ਜਿਹੜੀ ਆਪਣੀ ਸੈਂਚਰੀ ਆ ਬਈ, ਉਹ ਆਪਾਂ ਮੰਨਤ ਲਾਇਆ ਸੀਗਾ ਨਾਮਧਾਰੀ ਦੀ, ਬਹੁਤ ਚੰਗੀ ਵੈਰਾਈਟੀ ਆ ਬਈ।
ਮਨ ਹੂੰ ਜਿਵੇਂ ਹੈਪੀ ਆਪਾਂ ਗੱਲ ਕਰੀ ਜਾਂਦੇ ਖਰਚੇ ਦੀ ਨਾ, ਇਹਦਾ ਖਰਚਾ ਆਪਾਂ ਦੱਸਤਾ ਵੀ ਤੀਹ ਕੁ ਹਜ਼ਾਰ ਵਿੱਚ ਇਹ ਵੇਚੋ ਕਿੱਲਾ, ਠੀਕ ਆ।
ਹਾਂ ਬਈ, ਹਾਂ
ਉਦੋਂ ਬਾਅਦ ਜੇ ਆਪਾਂ ਹੁਣ ਦੱਸਤਾ ਵੀ ਢਾਈ ਤਿੰਨ ਲੱਖ ਦਾ ਹੋ ਜਾਂਦਾ, ਠੀਕ ਹੈ।
ਹਾਂ
ਜੇ ਹੋਰ ਮੰਨ ਲਓ ਐਵਰੇਜ ਦੀ ਗੱਲ ਕਰੀਏ ਵੀ ਜਿੰਨੀ ਕੁ ਇਹਨੂੰ ਬਿਮਾਰੀ ਆਉਂਦੀ ਆ, ਠੀਕ ਹੈ, ਕਿੰਨਾ ਕੁ ਖਰਚਾ ਉੱਤੇ ਰੇਹਾਂ ਸਪਰੇਹਾਂ ਦਾ ਭਾਲਦਾ ਜਿਵੇਂ ਆਪਾਂ ਲਾਈ ਆ?
ਹਾਂ। ਇਹ ਤੇ ਬਈ ਪਹਿਲਾਂ ਆਪਾਂ ਇਹਦੇ ਸਪਰੇਹਾਂ ਬਾਰੇ ਦੱਸ ਦਿੰਦੇ ਹਾਂ।
ਸਪਰੇਹਾਂ ਦੀ ਵੀਡੀਓ ਹੈਪੀ ਹੋ ਜੂ ਲੰਮੀ, ਠੀਕ ਆ।
ਹਾਂ ਹਾਂ,
ਪਹਿਲਾਂ ਤਾਂ ਇਹਨੂੰ ਬਿਮਾਰੀਆਂ ਦੱਸ ਦੇ ਤੂੰ ਮੇਨ ਮੇਨ ਕਿਹੜੀਆਂ ਆਉਂਦੀਆਂ, ਠੀਕ ਹੈ। ਸਪਰੇਹਾਂ ਦੀ ਵੀਡੀਓ ਆਪਾਂ ਇੱਕ ਅਲੱਗ ਤੋਂ ਕਰ ਦਾਂਗੇ।
ਮੈਂ ਤੁਹਾਨੂੰ ਦੱਸ ਦਿੰਦਾ ਬਾਈ ਇਹਨੂੰ।
ਜਿਵੇਂ ਹੁਣ ਉੱਗ ਰਿਹਾ ਇਹ, ਉੱਗਣ ਤੋਂ ਬਾਅਦ ਦੀ ਗੱਲ ਕਰ।
ਹਾਂ ਬਾਈ, ਜਦੋਂ ਜਦੋਂ ਉੱਗ ਰਿਹਾ ਬਾਈ ਇਹਨੂੰ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਇਹਨੂੰ ਡੰਪਿੰਗ ਆਫ ਦੀ ਸਮੱਸਿਆ ਲਾਜ਼ਮੀ ਆਊਗੀ।
ਹੂੰ
ਜਦੋਂ ਉੱਗਣ ਲੱਗ ਗਿਆ ਵੀ ਇਹ ਟੁੱਟ ਕੇ ਜੇ ਡਿੱਗਣ ਲੱਗ, ਹਾਂ ਟੁੱਟ ਕੇ ਜੇ ਬਸ ਜਿੱਥੋਂ ਕੰਨੀ ਸਟਾਰਟ ਹੁੰਦੀ ਹੈ ਉੱਥੋਂ ਡਿੱਗਣ ਲੱਗ ਜੂਗਾ।
ਠੀਕ ਆ, ਉਖੜਨ ਲੱਗ ਜਾਂਦਾ। ਹਾਂ ਹੂੰ ਹੂੰ
ਇਹ ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਵੀ ਇਹਦੇ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ ਨੇ ਸਰ ਬਾਈ, ਇਹ ਜਦੋਂ ਹਰਾ ਹੋ ਗਿਆ ਤੇ ਤੁਹਾਨੂੰ ਦੇਖ, ਜਦੋਂ ਹ ਜਦੋਂ ਤੁਹਾਨੂੰ ਪੰਜਵੇਂ ਚਾਰ ਪੰਜ ਦਿਨਾਂ ਦਾ ਹੋ ਗਿਆ ਇਹ, ਤੁਹਾਨੂੰ ਉਹਦੀ ਦਿਖਣ ਲੱਗ ਜੂ ਵਾਹਨ ਦੇ ਵਿੱਚ।
ਕਿੰਨੇ ਦਿਨ ਆ ਜਾਂਦੀ ਹੈ ਬਿਮਾਰੀ ਇਹ? ਹੂੰ ਹੂੰ ਤੇ ਕਿੰਨੇ ਪਰਸੈਂਟ ਚਾਂਸ ਹੁੰਦੇ ਕਿ ਆਉਂਦੀ ਆਉਂਦੀ ਇਹ?
ਆਉਂਦੀ ਹੁੰਦੀ ਹੈ, ਲਾਜ਼ਮੀ ਆਊਗੀ।
ਠੀਕ ਆ ਠੀਕ ਆ,
ਇਹਦੇ ਲਈ ਵੀ ਫਿਰ ਆਪਾਂ ਨੂੰ ਆਇਆ ਵੀ ਡਰਿੰਚਿੰਗ ਕਰਨੀਆਂ ਪੈਂਦੀਆਂ ਨੇ ਵਾਹਨ ਦੇ।
ਇਹ ਡਰਿੰਚਿੰਗ ਕਰਨੀ ਪੈਂਦੀ ਆ।
ਹਾਂ
ਉਦੋਂ ਬਾਅਦ ਤੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਅੱਗੇ ਦੀ ਅੱਗੇ?
ਬਈ, ਅੱਗੇ ਦੀ ਅੱਗੇ ਆਇਆ ਵੀ ਫਲ ਤਾਂ ਬਈ ਇਹ ਲੱਗ ਫਲ ਤਾਂ ਯਾਰ ਜਦੋਂ ਦਾ ਪਾ ਕੇ ਮੈਂ ਤੁਹਾਨੂੰ ਫਲ ਤਾਂ ਇਹ ਚਾਲੀ ਪੰਤਾਲੀ ਦਿਨਾਂ ਦੀ, ਜਦੋਂ ਬੱਲਾਂ ਜਦੋਂ ਗਰਮੀ ਵਾਲਾ ਜਿਹੜਾ ਉਹਦਾ ਚਾਲੀ ਪੰਤਾਲੀ ਦਿਨਾਂ ਦੀ ਚੱਕ ਲੈਂਦਾ ਫਲ, ਠੀਕ ਆ।
ਕਿੰਨੇ ਦਿਨ ਫਲ ਦਿੰਦਾ ਇਹ ਫਸਲ? ਹੂੰ ਹੂੰ
ਲਗਭਗ ਇਹਦੀ ਪੰਜਾਹ ਪਚਵੰਜਾ ਦਿਨਾਂ 'ਚ ਬਈ ਤੜਾਈ ਸਟਾਰਟ ਹੋ ਜਾਂਦੀ, ਸੱਠ ਦਿਨਾਂ 'ਚ ਬਈ।
ਠੀਕ ਆ। ਤੇ ਹੈ ਖੇਤੀ ਕਿੰਨੇ ਦਿਨਾਂ ਦੀ ਇਹ ਸਾਰੀ?
ਖੇਤੀ ਤਾਂ ਬਈ ਐਂ ਇਹ ਖਾ ਇਹ ਆਪਦਾ ਫਲ ਸਾਰਾ ਹੀ ਲੈ ਲੈਂਦਾ ਇਕੱਠੇ ਹੀ, ਠੀਕ ਆ।
ਹੂੰ ਠੀਕ ਆ, ਇੱਕ ਵਾਰੀ।
ਪਰ ਹਾਂ ਤੁਹਾਡਾ ਸਾਢੇ ਤਿੰਨ ਸਾਢੇ ਤਿੰਨ ਮਹੀਨਿਆਂ 'ਚ ਵਾਹਣ ਵਿਹਲਾ ਕਰ ਦੂਗਾ।
ਹੂੰ ਠੀਕ ਆ, ਮਤਲਬ ਸੌ ਦਿਨ ਦੀ ਖੇਤੀ ਹੈਗੀ ਆ।
ਹਾਂ ਹੈਗੀ ਆ ਸੌ ਦਿਨ ਦੀ ਖੇਤੀ ਆਰਾਮ ਨਾਲ ਹੀ ਬਈ, ਸੌ ਦਿਨ ਦੀ ਖੇਤੀ।
ਹੂੰ ਠੀਕ ਆ, ਵੀ ਅਗੇਤਾ ਲਾ ਕੇ ਤਾਂ ਆਪਾਂ ਇਹ 'ਚ ਜੀਰੀ ਵੀ ਲਾ ਸਕਦੇ ਹਾਂ।
ਹਾਂ ਗਿੱਤ ਬਈ ਜੀਰੀ ਤੋਂ ਪਹਿਲਾਂ, ਪੀਲੀ ਤੋਂ ਪਹਿਲਾਂ ਤਾਂ ਇਹ ਬਾਣ ਵਿਹਲਾ ਕਰ ਦਿੰਦਾ। ਜਿਹਨੇ ਬਾਣ ਲਾ ਬਾਰ੍ਹਵੇਂ ਮਹੀਨੇ ਵਾਲਾ ਲਾਇਆ ਹੋਇਆ, ਉਹ ਬਈ ਜੀਰੀ ਤੋਂ ਪਹਿਲਾਂ ਬਾਣ ਵਿਹਲਾ ਕਰ।
ਠੀਕ। ਹੂੰ ਉਹ ਤਾਂ ਕਰ ਠੀਕ ਆ।
ਹਾਂ
ਤੇ ਹੋਰ ਹੈਪੀ ਉਹ ਤੋਂ ਬਾਅਦ ਅੱਗੇ ਦੇ ਅੱਗੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਆਉਂਦੀਆਂ? ਆਪਾਂ ਜਿਹੜੀਆਂ ਆਪਾਂ ਦਵਾਈਆਂ ਦੱਸਾਂਗੇ ਉਹਦੀ ਵੀਡੀਓ ਆਪਾਂ ਦਸ ਕੁ ਮਿੰਟ ਦੀ ਇੱਕ ਅਲੱਗ ਬਣਾ।
ਇੱਕ ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਹੋਰ ਦੱਸਦਾ, ਪੰਜਾਬੀ ਦੱਸੂ ਤੁਹਾਨੂੰ ਯਾਰ, ਕਿਉਂਕਿ ਵੀ ਉਹ ਕਹਿੰਦੇ ਆ ਵੀ ਜੇ ਹੁਣ ਇੰਗਲਿਸ਼ ਦੇ ਮੈਂ ਨਾਂ ਲੈਣਾ ਤੁਹਾਨੂੰ, ਸਾਰਿਆਂ ਨੂੰ ਪਤਾ ਇੱਕ ਸੱਪ ਜਿਹਾ ਫਿਰਦਾ ਹੁੰਦਾ ਆਪਣੇ ਉਹਦੇ ਤੇ ਬੱਲਾਂ ਦੇ ਐਵੇਂ ਸੱਪ ਦੀਆਂ ਧਾਰੀਆਂ ਜਿਵੇਂ ਕਹਿ ਦਿੰਦੇ ਆ, ਠੀਕ ਆ।
ਹੂੰ। ਪੱਤਾ। ਹੂੰ
ਉਹ ਸੱਪ ਦੀਆਂ ਧਾਰੀਆਂ ਜਿਹੀ ਇਹਨੂੰ ਰੋਗ ਲਾਜ਼ਮੀ ਆਉਂਦਾ ਜਦੋਂ ਇਹ ਹੁੰਦਾ ਹਰਾ ਹੁੰਦਾ, ਠੀਕ ਆ।
ਹੂੰ ਹੂੰ
ਉਹ ਤੁਹਾਨੂੰ ਪੰਜਾਬੀ ਸਿੱਧੀ ਪੰਜਾਬੀ 'ਚ ਹੀ ਸਮਝਾਊਂ, ਉਹ ਇਹਨੂੰ ਰੋਗ ਲਾਜ਼ਮੀ ਆਊਗਾ, ਠੀਕ ਆ ਬਾਈ।
ਹੂੰ।
ਉਹ ਤਾਂ ਤੁਸੀਂ ਬਚਤ ਰੱਖਣੀ ਆ। ਜਦੋਂ ਇਹ ਹਰਾ ਹੋ ਗਿਆ, ਉਸ ਧਾਰੀਆਂ ਜਿਹੀਆਂ ਕਿਸੇ ਕਿਸੇ ਬੂਟੇ ਤੇ ਤੁਹਾਨੂੰ ਦਿਖਣ ਲੱਗ ਜੂ ਇਹਨੂੰ, ਉਹ ਸੱਪ ਜਿਹੇ ਵਾਲਾ ਨਿਸ਼ਾਨ ਵਾਲਾ ਬਹੁਤ ਹੈਂ।
ਕੀ ਉਹਨੂੰ ਫੰਗਸ ਆ ਉਹ?
ਨਹੀਂ ਫੰਗਸ ਨਹੀਂ ਉਹ, ਉਹ ਬਸ ਐਂ ਉਹੀ ਆਪਣੀ ਜਿਵੇਂ ਆਪਣਾ ਕੀੜੇ ਹੀ ਆ ਬਈ, ਬਸ ਖਾਣ ਵਾਲਾ ਰਸ ਚੂਸਣ ਵਾਲਾ ਕੀੜੇ ਹੀ ਆ ਉਹ।
ਫੰਗਸ। ਹੂੰ। ਅੱਛਾ, ਠੀਕ ਆ। ਠੀਕ ਆ।
ਉਹ ਲਾਜ਼ਮੀ ਇਹਨੂੰ ਬਿਮਾਰੀ ਆਊਗੀ ਬਾਈ।
ਹੂੰ
ਉਸ ਤੋਂ ਬਾਅਦ ਜਦੋਂ ਇਹ ਥੋੜ੍ਹਾ ਜਿਹਾ ਵੱਡਾ ਹੋਊਗਾ ਬਈ, ਜਦੋਂ ਜਿਵੇਂ ਜਿਵੇਂ ਥੋੜ੍ਹਾ ਥੋੜ੍ਹਾ ਵੱਡਾ ਹੋਊਗਾ, ਕਈ ਵਾਰੀ ਜਦੋਂ ਮੌਸਮ ਖਰਾਬ ਹੋਣਾ ਦਾ ਅਰਲੀ ਬਲਾਈਟ ਦੀ ਸਮੱਸਿਆ ਆਉਂਦੀ ਹੈ ਚੀਜ਼ ਨੂੰ, ਠੀਕ ਹੈ।
ਹੂੰ। ਇਹ ਮੀਂਹ ਕਣੀ ਦਾ।
ਧੱਬੇ ਪੈਣ ਲੱਗ ਜਾਂਦੇ ਆ ਪੱਤਿਆਂ ਦੇ ਵਿੱਚ, ਠੀਕ ਆ।
ਹੂੰ ਹੂੰ
ਉਹ ਤੋਂ ਲਾਜ਼ਮੀ ਬਚਾ ਕੇ ਰੱਖਣਾ ਬਾਈ। ਅਤੇ ਇੱਕ ਬਈ ਇਹਨੂੰ ਜਿਹੜੀ ਸਭ ਤੋਂ ਤੁਹਾਨੂੰ ਦੱਸਿਆ ਵੀ ਨੀਮਾਟੋਡ ਦੀ ਸਮੱਸਿਆ ਆਉਂਦੀ ਹੈ, ਜੇ ਤੁਸੀਂ ਥੱਲੇ ਨਹੀਂ ਪਾਇਆ ਬਈ ਤਾਂ ਨੀਮਾਟੋਡ ਦੀ ਸਮੱਸਿਆ ਆਉਂਦੀ ਆ ਬਈ।
ਹੂੰ
ਨੀਮਾਟੋਡ ਦੀ ਸਮੱਸਿਆ ਆਪਾਂ ਰੋਕਣੀ ਰੋਕਣੀ ਆ ਇਹਨੂੰ।
ਹੂੰ ਹੂੰ
ਨੀਮਾਟੋਡ ਦੀ ਸਮੱਸਿਆ ਆਈ, ਗੰਢਾ ਬਣਨ ਲੱਗੇ ਜੜ੍ਹਾਂ 'ਚ ਬਈ, ਉਹਦੇ ਵਾਸਤੇ ਵੀ ਆਪਾਂ ਡਰਿੰਚਿੰਗ ਕਰਨੀ ਪਊ। ਅਤੇ ਬਈ ਜਿਹੜੀ ਹੋਰ ਇਹਨੂੰ ਸਮੱਸਿਆ ਆਉਂਦੀ ਆ, ਇਹਨੂੰ ਬਈ ਮੰਨ ਲਓ ਉਖ ਜਿਹੜੀ ਬਈ ਉੱਖਣ ਦੀ ਸਮੱਸਿਆ ਆਉਣ ਲੱਗ ਜਾਂਦੀ ਆ। ਕਈ ਵਾਰੀ ਸੁੱਕ ਜਾਂਦਾ ਬੂਟਾ ਖੜ੍ਹਾ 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 ਖੜ੍ਹਾ, ਵੱਡੇ ਬੂਟੇ 'ਚ ਵੀ ਸਮੱਸਿਆ ਆਉਣ ਲੱਗ ਜਾਂਦੀ ਹੈ, ਖੜ੍ਹਾ ਖੜ੍ਹਾ ਸੁੱਕਣ ਲੱਗ ਜਾਂਦਾ ਬਈ, ਠੀਕ ਆ।
ਹੂੰ ਹੂੰ। ਵੱਡੇ ਬੂਟਿਆਂ 'ਚ ਸਮੱਸਿਆ ਆਉਂਦੀ। ਹੂੰ ਹੂੰ
ਵਾਹਣ ਦੇ ਵਿੱਚ ਉੱਖਣ ਲੱਗ ਜਾਂਦਾ। ਉਹ ਸਮੱਸਿਆ ਦਾ ਸਾਹਮਣਾ ਵੀ ਤੁਹਾਨੂੰ ਲਾਜ਼ਮੀ ਜਿਹੜਾ ਬੰਦਾ, ਕਿਉਂਕਿ ਹੌਲੀ ਹੌਲੀ ਤੁਹਾਨੂੰ ਐਕਸਪੀਰੀਅੰਸ ਆ ਉਹ ਚੀਜ਼ ਦਾ। ਉੱਖਣ ਜਦੋਂ ਬਈ ਉੱਖੜਿਆ, ਜਦੋਂ ਇਹ ਉੱਖੜਨਾ ਸਟਾਰਟ ਹੋ ਗਿਆ, ਜਦੋਂ ਇੱਕ ਬੂਟਾ ਉੱਖੜਿਆ ਫਿਰ ਕਈ ਬੂਟੇ ਉੱਖੜਨਗੇ। ਉਹਦੇ ਲਈ ਵੀ ਫਿਰ ਆਪਾਂ ਨੂੰ ਬਈ ਫੰਗੀਸਾਈਡਾਂ ਦੀ ਡਰਿੰਚਿੰਗ ਇਹਦੇ ਥੱਲੇ ਕਰਨੀ ਪੈਂਦੀ ਹੈ।
ਹੂੰ। ਠੀਕ ਆ, ਵੀ ਕਾਫੀ ਜ਼ਿਆਦਾ ਦਵਾਈਆਂ ਨੂੰ ਡਰਿੰਚਿੰਗ ਵਾਲੀਆਂ ਦੇਣੀਆਂ ਪੈਂਦੀਆਂ।
ਹਾਂ, ਡਰਿੰਚਿੰਗ ਵਾਲੇ ਡਰਿੰਚਿੰਗ ਹੀ ਜ਼ਿਆਦਾ ਹੁੰਦੀ ਹੈ ਇਹ 'ਚ।
ਠੀਕ ਆ।
ਉੱਪਰਲੀਆਂ ਦਵਾਈਆਂ ਤਾਂ ਹਾਲੇ ਚੱਲ ਜਾਂਦਾ ਇਹਦਾ।
ਉੱਪਰਲੀਆਂ ਦਵਾਈਆਂ ਕਿੰਨੇ ਕੁ ਹੁੰਦੀਆਂ ਜਿਹੜੇ ਆਪਾਂ ਫੇਲੀਅਰ ਨਾ ਕਰਨ?
ਉੱਪਰਲੀਆਂ ਦਵਾਈਆਂ ਐਂ ਆ ਬਈ, ਇੱਕ ਤਾਂ ਇਹਨੂੰ ਫਰੂਟ ਫਲਾਈ ਦਾ ਅਟੈਕ ਸਭ ਤੋਂ ਵੱਧ ਆਉਂਦਾ ਚੀਜ਼ਾਂ ਨੂੰ, ਇਹਨੂੰ ਸਭ ਤੋਂ ਵੱਧ ਫਰੂਟ ਫਲਾਈ ਦਾ ਅਟੈਕ ਆਉਂਦਾ ਬਈ।
ਹੂੰ ਹੂੰ। ਠੀਕ ਆ।
ਇਹਦੇ ਉਹ ਮਾਰ ਦਿੰਦੀ ਆ ਡੰਗ ਮੱਖੀ, ਠੀਕ ਆ।
ਠੀਕ ਆ।
ਇੱਕ ਤਾਂ ਤਰਬੂਜ ਵਿੰਗਾ ਹੋਣ ਲੱਗ ਜਾਂਦਾ, ਦੂਸਰਾ ਨੰਬਰ ਉਹਦਾ ਬਾਈ ਸਾਈਜ਼ ਸਹੀ ਨਹੀਂ ਬਣਦਾ, ਉਹ ਤੁਹਾਨੂੰ ਹੋਰ ਹੀ ਵਿੰਗਾ ਤਿੰਗਾ ਜਿਹਾ ਹੋ ਜਾਊਗਾ।
ਹੂੰ ਹੂੰ
ਜਿੱਥੇ ਮੱਖੀ ਨੇ ਡੰਗ ਮਾਰਤਾ ਬਈ ਉਹ ਸਹੀ ਨਹੀਂ ਬਣਦਾ।
ਹੂੰ।
ਫਰੂਟ ਫਲਾਈ ਇਹ 'ਤੇ ਬਈ ਲਾਜ਼ਮੀ ਆਉਂਦੀ ਹੈ।
ਠੀਕ ਆ।
ਅਤੇ ਗਾਹਾਂ ਬਈ ਇਹਦੇ ਉੱਤੇ ਲੇਟ ਬਲਾਈਟ ਦੀ ਸਮੱਸਿਆ ਬਹੁਤ ਖਤਰਨਾਕ ਆਉਂਦੀ ਹੈ ਇਹਦੇ 'ਤੇ।
ਹੂੰ।
ਜਦੋਂ ਆਉਂਦੀ ਆ ਬਾਈ ਫਿਰ ਪੱਤੇ ਖਤਮ ਹੋ ਜਾਂਦੇ ਨੇ ਜਮਾਂ, ਇਕੱਲੇ ਤਰਬੂਜ ਪਏ ਤੁਹਾਨੂੰ ਵਾਹਣ ਦੇ ਵਿੱਚ ਦਿਖਣਗੇ, ਪੱਤੇ ਜਿਹੜੇ ਜਮਾਂ ਸਾਫ਼ ਕਰ ਦਿੰਦੀ ਹੈ।
ਸਾਰੀ ਫਸਲ ਖਤਮ। ਠੀਕ। ਹੂੰ
ਆਉਂਦੀ ਤੇਜ਼ ਆ ਇਹਨੂੰ ਵੀ ਜਿਹੜਾ ਮੇਰਾ ਭਰਾ ਲਾਊਗਾ ਵੀ ਹੈ ਨਾ, ਮਾੜਾ ਜਿਹਾ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਲੈ ਕੇ ਲਾਵੇ, ਵੀ ਜਾਣਕਾਰੀ ਪਹਿਲਾਂ ਵੀ ਚਾਹੇ ਤੁਹਾਡੇ ਲਵੇ ਕੋਈ ਹੈਗਾ ਉਹ ਤਾਂ, ਜੇ ਕੋਈ ਐਕਸਪੀਰੀਅੰਸ ਵਾਲਾ ਬੰਦਾ ਕੋਈ ਤੁਹਾਡੇ ਲਵੇ ਪਿੰਡ 'ਚ ਆ, ਕਿਤੇ ਹੋਰ ਆਂਢ ਗੁਆਂਢ 'ਚ ਵੀ ਉਹ ਤੋਂ ਐਕਸਪੀਰੀਅੰਸ ਲੈ ਲਿਓ ਬਾਈ।
ਹੂੰ ਹੂੰ
ਇਹਦੀ ਬਿਮਾਰੀ ਇਹ ਇਹ ਚੀਜ਼ ਨਹੀਂ ਹੈਗੀ ਜਿਵੇਂ ਹੁਣ ਆਪਣੀ ਕਣਕ ਝੋਨੇ ਨੂੰ ਜਿਹੜੀਆਂ ਬਿਮਾਰੀਆਂ ਹੁੰਦੀਆਂ ਵੀ ਉਹ ਹੌਲੀ ਹੌਲੀ ਫੈਲਦੀਆਂ। ਇਹਦਾ ਐਂ ਬਈ ਇਹ ਜਦੋਂ ਆਉਂਦੀ ਆ, ਗੱਲ ਸੱਚੀ ਦੱਸਣੀ ਜ਼ਰੂਰੀ ਹੈ ਬਾਈ ਦੀਪ, ਜਦੋਂ ਆਉਂਦੀ ਆ ਵੀ ਫਿਰ ਇਹ ਵਾਹਣ ਸਾਰਾ ਵਿਹਲਾ ਕਰ ਦਿੰਦੀ ਹੈਗੀ।
ਹੂੰ। ਸਹੀ ਗੱਲ ਆ। ਹਾਂ, ਅਗਲਾ ਕਹਿੰਦਾ ਲਵਾ ਤਾ ਯਾਰ, ਦੱਸਿਆ ਹੈ ਨਹੀਂ।
ਹਾਂ, ਲਵਾ ਤਾਂ ਮੁੜ ਕੇ ਦੱਸਿਆ ਹੈ ਨਹੀਂ ਬਾਈ। ਜਦੋਂ ਇਹਨੂੰ ਆਉਂਦੀ ਹੈ ਫਿਰ ਬਲਾਈਟ ਦੀ ਸਮੱਸਿਆ ਆਉਂਦੀ ਹੈ ਵੀ ਤੁਹਾਨੂੰ ਦੂਸਰੇ ਤੀਸਰੇ ਦਿਨ ਨੂੰ ਤੁਹਾਡੇ ਸਾਰੇ ਪੱਤੇ ਸੁੱਕ ਜਾਣਗੇ ਵਾਹਣ ਦੇ ਵਿੱਚੋਂ।
ਠੀਕ ਠੀਕ ਹੈ। ਠੀਕ ਹੈ।
ਬਲਾਈਟ ਦੀ ਸਮੱਸਿਆ ਬਾਹਲੀ ਆਉਂਦੀ ਆ। ਬਲਾਈਟ ਤੋਂ ਬਚਾ ਲਿਆ ਬਾਈ ਇਹਨੂੰ, ਫਿਰ ਆਪਾਂ ਰਾਜੇ ਆਂਗੇ।
ਠੀਕ।
ਜਿਹਨੇ ਬਲਾਈਟ ਤੋਂ ਇਹਨੂੰ ਬਚਾ ਲਿਆ ਬਾਈ, ਬਸ ਉਹ ਜੰਗ ਜਿੱਤ ਗਿਆ।
ਅਤੇ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਬੀਜ ਦੀ ਵੈਰਾਈਟੀ ਦੀ ਗੱਲ ਹੋ ਗਈ, ਠੀਕ ਹੈ, ਤੁਹਾਨੂੰ ਇਹਦੀ ਆਮਦਨ ਦੀ ਗੱਲ ਹੋ ਗਈ, ਤੁਹਾਨੂੰ ਇਹਦੀਆਂ ਬਿਮਾਰੀਆਂ ਦੀ ਗੱਲ ਹੋ ਗਈ।
ਬਲਾਈਟ ਤੋਂ ਬਚਾਉਣਾ।
ਨੈਕਸਟ ਵੀਡੀਓ ਦੇ ਵਿੱਚ ਇਹਦੇ ਕੱਲੀ ਕੱਲੀ ਬਿਮਾਰੀ ਸਿੱਧੀ ਪੰਜਾਬੀ 'ਚ ਵੀ ਤੁਸੀਂ ਆਹ ਆਹ ਬਿਮਾਰੀ ਆਉਂਦੀ ਆ, ਇਹਨੂੰ ਦਵਾਈ ਆ, ਉਹ ਆਪਾਂ ਨੈਕਸਟ ਵੀਡੀਓ 'ਚ ਹੈਪੀ ਤੋਂ ਕਰਾਂਗੇ ਜਾਣਕਾਰੀ, ਠੀਕ ਆ।
ਹਾਂ
ਕਿਉਂਕਿ ਵੀਡੀਓ ਹੁਣ ਅੱਧੇ ਪੌਣੇ ਘੰਟੇ ਦੀ ਹੋ ਜਾਂਦੀ, ਫਿਰ ਨਾਲੇ ਤਾਂ ਉਹਨੂੰ ਥੋੜ੍ਹਾ ਲੋਡ ਕਰਨ 'ਚ ਵੀ ਦਿੱਕਤ ਆਉਂਦੀ ਹੈ, ਨਾਲੇ ਬੰਦਾ ਵੀ ਬੋਰ ਹੋ ਜਾਂਦਾ ਦੇਖਦਾ ਦੇਖਦਾ, ਠੀਕ ਹੈ।
ਹਾਂ ਬਾਈ,
ਹੁਣ ਇਹ ਬੀਜ ਦੀ ਤੇ ਅਲੱਗ ਕਰ ਦਾਂਗੇ, ਦੂਜੀ ਆਪਾਂ ਬਿਮਾਰੀਆਂ ਦੀ ਅਲੱਗ ਵੀਡੀਓ ਤੁਹਾਨੂੰ ਦੇ ਦਾਂਗੇ, ਠੀਕ ਹੈ ਹੈਪੀ ਬਾਈ?
ਹਾਂਜੀ ਠੀਕ ਹੈ, ਹਾਂਜੀ ਬਾਈ।
ਆਹੀ ਚੀਜ਼ਾਂ ਸੀਗੀਆਂ ਨਾ? ਠੀਕ ਹੈ ਬਾਈ।